ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਬਾਈ ਲੱਗੇ ਵੀਡੀਓ ਬਣਾਉਣ, ਬਹੁਤ ਸੋਹਣੀਆਂ ਝੋਟੀਆਂ ਬ੍ਰਾਂਡ ਖਰੀਦ ਕੇ ਲਿਆਇਆ ਬਾਈ, ਤਾਜ਼ੀਆਂ ਸੂਈਆਂ ਕੋਸਮ ਵਾਲੀਆਂ ਝੋਟੀਆਂ, ਵੱਡੇ ਲੇਵੇ ਰਿਕਾਰਡ ਵਾਲੀਆਂ। ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਬੜੀ ਕਿਰਪਾ ਜੀ।
ਵਧੀਆ, ਠੀਕ ਠਾਕ।
ਠੀਕ ਠਾਕ ਬਾਈ ਜੀ।
ਮੈਂ ਨਾ
ਹੋਰ ਬਾਈ
ਮੈਂ ਨਾ ਬੜੀ ਕਿਰਪਾ ਬਾਬੇ ਸ਼ਹੀਦਾਂ
ਹੋਰ ਬਾਈ ਜੀ ਤੁਸੀਂ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਜਿਹੜੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਸਾਡੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਤੇ ਜਿਹੜੇ ਰਹਿੰਦੇ ਵੀਰ ਆ, ਉਹ ਵੀ ਚੈਨਲ ਦੇ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਣੇ ਗਰੁੱਪਾਂ 'ਚ ਜਿੰਨੇ ਭੈਣ ਭਰਾ ਗਾਂਹ ਤੋਂ ਗਾਂਹ ਚੈਨਲ ਸ਼ੇਅਰ ਕਰਿਆ ਕਰੋ।
ਸਹੀ ਗੱਲ ਬਾਈ।
ਵਾਰ-ਵਾਰ ਇਹੋ ਵੀਰ ਜੀ ਆਖੀਦਾ, ਭਰਾਵਾਂ ਦੇ ਸੰਜੋਗਾਂ, ਭੈਣਾਂ ਦੇ ਸੰਜੋਗਾਂ ਦੇ ਨਾਲ ਆ।
ਬਿਲਕੁਲ ਸਹੀ ਗੱਲ।
ਜਿੰਨੀਆਂ ਮਾਵਾਂ ਭੈਣਾਂ ਵੀਡੀਓ ਵੇਂਹਦੀਆਂ, ਭਰਾ ਵੇਂਹਦੇ ਆ, ਸਾਰਿਆਂ ਦਾ ਹੀ ਦਿਲੋਂ ਹੱਥ
ਹਾਂਜੀ ਬਾਈ ਜੀ, ਸਹੀ ਗੱਲ, ਸਹੀ ਗੱਲ।
ਜਿਹੜੇ ਵੱਧ ਤੋਂ ਵੱਧ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ, ਤੇ ਵੀਡੀਓ ਵੇਂਹਦੇ ਆ, ਦੇਸਾਂ ਵਿਦੇਸਾਂ 'ਚ ਫੋਨ ਆਉਂਦੇ ਆ ਵੀਰ ਜੀ, ਵੀਰਾਂ ਭਰਾਵਾਂ ਦੇ। ਹਾਂਜੀ। ਵੀ ਕਹਿੰਦੇ ਬਹੁਤ ਵਧੀਆ ਕੰਮ ਆ।
ਹਾਂਜੀ, ਹਾਂਜੀ।
ਤੇ ਸਾਫ ਸੁਥਰਾ ਵੀਰ ਜੀ ਕੰਮ ਆ, ਚੰਗੀਆਂ ਟੌਪ ਦੀਆਂ। ਵੀਡੀਓ ਤਾਂ ਲੇਟ ਹੋ ਗਈ ਵੀਰ ਜੀ, 10 ਝੋਟੀਆਂ ਦਾ ਲੋਡ ਲਿਆਂਦਾ ਸੀ।
ਠੀਕ ਹੈ ਬਾਈ।
ਚੰਗੀਆਂ ਕੁਆਲਿਟੀ ਵਾਲੀਆਂ ਵੱਡੀਆਂ ਝੋਟੀਆਂ।
ਠੀਕ।
ਤੇ ਜਿਹਦੇ ਵਿੱਚੋਂ ਅੱਜ ਪੰਜ ਝੋਟੀਆਂ ਚੰਗੀਆਂ ਟੌਪ ਦੀਆਂ ਪਾਵਾਂਗੇ, ਦੋ ਤਿੰਨ ਝੋਟੀਆਂ ਅੰਦਰ ਆ ਵੀਰ ਜੀ, ਦੁੱਧ ਤੇ ਚਾੜ੍ਹ ਕੇ ਫੇਰ ਪਾਵਾਂਗੇ ਜ਼ਿਆਦੀਆਂ ਵੱਡੀਆਂ।
ਠੀਕ ਹੈ ਬਾਈ।
ਅੱਠ ਝੋਟੀਆਂ ਨੌ ਆ ਤੇ ਚਾਰ ਪੰਜ ਝੋਟੀਆਂ ਪਾਉਣੀਆਂ, ਚਾਰ ਅੰਦਰ ਵਧੀਆਂ, ਉਹ ਦੁੱਧ ਚਾੜ੍ਹ ਕੇ ਦੇਣੀਆਂ ਨੇ। ਹਾਂ। ਹਾਂਜੀ, ਇਹ ਝੋਟੀਆਂ
ਤੇ ਚੰਗੀਆਂ ਨਾਮੀ ਝੋਟੀਆਂ ਵੀਰ ਜੀ ਤਿਆਰ
ਆਉਂਦੀਆਂ ਏ, ਬਿਲਕੁਲ। ਸਾਰੇ ਹਰਿਆਣੇ ਆਉਂਦੀਆਂ ਨੇ।
ਠੀਕ ਹੈ ਬਾਈ।
ਕੁਆਲਿਟੀ ਵਾਲੀਆਂ ਦਾ ਬਿਲਕੁਲ ਜਾਇਜ਼।
ਹਾਂਜੀ।
ਤੇ ਭਾਅ ਨਾਲ ਦਵਾਂਗੇ।
ਠੀਕ ਹੈ ਬਾਈ ਜੀ।
ਹਾਂਜੀ, ਇੱਕ ਝੋਟੀ ਵਿੱਚ ਚੰਗੀ ਟੌਪ ਦੀ ਤੋਕੜ ਆ। ਹਾਂ। ਤੇ ਕਿਸੇ ਵੀਰ ਭਰਾ ਨੂੰ ਜਿਹੜਾ ਗਰੀਬ ਤੋਂ ਗਰੀਬ ਬੰਦਾ ਲੈ ਸਕਦਾ, ਐਂਡ ਤੇ ਵਿਖਾਵਾਂਗੇ।
ਐਂਡ ਤੇ ਵਿਖਾਉਂਦੇ ਆ। ਚਲੋ ਠੀਕ ਹੈ ਬਾਈ।
ਇਹ ਝੋਟੀ ਪਹਿਲਾ ਸੂਆ ਜੀ।
ਠੀਕ ਹੈ ਬਾਈ ਜੀ।
ਪਹਿਲਣ ਝੋਟੀ ਵੀਰ ਜੀ, ਮੂੰਹ ਚੌਗੀ ਆ।
ਚੌਗੀ ਆ।
ਛਿੱਗੀ ਲੱਗੀ ਹੋਊਗੀ ਨਾਲ।
ਹਾਂਜੀ।
ਤੇ ਕੱਟੀ ਠੰਡੀ ਧੀਰੀ।
ਛਿੱਗੀ ਲਾ ਲਓ।
ਹਾਂ, ਛਿੱਗੀ ਜੀ।
ਛਿੱਗੀ ਲਾ ਲਓ, ਛਿੱਗੀ। ਕਿਉਂਕਿ ਛਿੱਗੀ ਬਾਈ ਨੇ ਕਿਹਾ ਸੀ, ਛਿੱਗੀ ਆ।
ਹਾਂਜੀ।
ਪਿਓਰ ਉਧਰ ਦੀ ਕੱਟੀ, ਜਿਹੜਾ ਮਰਜੀ।
ਕੱਟਾ ਮਗਰ ਜੇ।
ਕੱਟਾ ਮਗਰ ਆ ਤੇ ਤੀਜਾ ਚੌਥਾ ਦਿਨ ਆ ਅੱਜ ਸੂਈ ਨੂੰ।
ਠੀਕ।
ਹਾਂਜੀ।
ਕੋਈ ਪੂਛ, ਕੋਈ ਸਿਰ ਚ ਵਾਲ ਚਿੱਟਾ ਜਾਂ ਨਹੀਂ।
ਤੋਰੋ ਬਾਈ। ਜੈਡ ਬਲੈਕ ਝੋਟੀ ਬਾਈ ਕੋਲ।
ਕੋਈ ਇੱਕ ਵਾਲ ਚਿੱਟਾ ਕੱਢ ਦੂ ਤੇ ਫਿਰ
ਪੂਰੀ ਤਗੜੀ ਝੋਟੀ ਆਈ ਆ, ਜੈਡ ਬਲੈਕ, ਪਿੱਠ ਪੁੜੇ ਦੀ ਪੂਰੀ ਚੌੜੀ ਤੇ ਲੇਵਾ ਪੂਰਾ ਖੁੱਲ੍ਹਾ ਤੇ ਥਣ ਥੁਣ ਬਹੁਤ ਸੋਹਣਾ ਲੱਗਾ।
ਮੈਂ ਨਾ ਵੀਰ, ਜਿਆਦੀ ਕੁਆਲਿਟੀ ਵਾਲੀ ਝੋਟੀ ਆ, ਸਾਫ ਸੁਥਰੀ, ਪਿਓਰ ਬੌਲੇ ਤੇ 11-12 ਕਿਲੋ ਬੌਲੇ ਤੇ ਝੋਟੀ ਚੱਲਣ ਦੀ ਆ। ਤੇ ਚੰਗੀ ਝੋਟੀ ਪਹਿਲੇ ਸੂਏ ਆਸ ਕਰਦੇ ਆ 15 ਕਿਲੋ ਤੇ ਝੋਟੀ ਜਾਊਗੀ।
ਠੀਕ ਹੈ ਬਾਈ।
ਜਿੱਡਾ ਸੋਹਣਾ ਪਹਿਲਣ ਝੋਟੀ ਨੂੰ ਜੁਗਾੜ ਲੱਗਾ, 11-12 ਕਿਲੋ ਝੋਟੀ ਕੋਲ ਬੌਲਾ ਤੇ 100 ਰੁਪਏ ਦਾ ਟਾਈਮ ਨਹੀਂ, ਕੋਈ ਝੋਟੀ ਥਣਾਂ 'ਚ ਨਹੀਂ ਆਈ।
ਅੱਜ ਚੌਥਾ ਦਿਨ ਸੂਈ ਨੂੰ ਵੀਰ ਜੀ।
ਅੱਜ ਵੀਰ ਜੀ ਕੋਈ ਵੀਡੀਓ ਸਲਾਹ ਨਹੀਂ ਸੀ ਅਜੇ ਵੀਡੀਓ ਪਾਉਣ ਦੀ।
ਲਾ ਲਓ ਬਾਈ, ਹਾਂ।
ਝੋਟੀ ਜ਼ਿਆਦਾ ਟੌਪ ਦੀਆਂ, ਅੰਦਰ ਵੀ ਝੋਟੀਆਂ ਵੱਡੀਆਂ ਵੀ ਦੁੱਧ ਤੇ ਚਾੜ੍ਹ ਕੇ ਵੇਚੀ।
ਥਣਾਂ ਦੇ ਪੂਰੀ ਸਿਰਾ ਲੱਗੀ ਆ।
ਹਾਂਜੀ, ਹਾਂਜੀ।
ਬਹੁਤ ਵਧੀਆ ਧੁੰਨ ਵਾਲੀ ਝੋਟੀ ਆ।
ਮੈਂ ਨਾ ਠੰਡੀ ਵੀਰ ਫਿਰ ਆ ਵੇ। ਹਾਂਜੀ। ਜਿਆਦੀ ਕੁਆਲਿਟੀ ਵਾਲੀ ਠੰਡੀ।
ਠੀਕ ਹੈ ਬਾਈ ਜੀ।
ਪਹਿਲਾ ਸੂਆ ਜੀ।
ਤੇ ਲੇਵੇ ਕਮਾਲ।
ਇਹ ਜਿਹੜਾ ਵੀਰ ਭਰਾ ਲੈ ਗਿਆ ਨਾ।
ਵੀਰ ਜੀ, ਗੱਲ ਹੋਰ ਜੇ, ਬਾਹਰ ਬਾਜ਼ਾਰ ਸੁਣਿਓ ਕੀ ਰੇਟ ਤੇ ਮਾਣੇ ਦਾ ਰੇਟ ਸੁਣਿਓ ਕੀ ਰੇਟ ਆ।
ਬਿਲਕੁਲ ਬਾਬਾ ਜੀ, ਗੱਲ ਸੱਚੀ ਆ।
ਆ ਵੀਰ ਝੋਟੀ ਹੁਣ ਬਾਹਰੋਂ ਪਿੱਛੋਂ ਕਿੰਨੇ ਦੀ ਝੋਟੀ ਲੈਣ ਵਾਲੀ ਜਿਹੜੀ ਗੱਲ ਆ, ਪਰ ਹਾਂ ਨਾ ਜਿੰਨੇ ਦੀ ਝੋਟੀ ਦਵਾਂਗੇ ਨਾ ਜਾਇਜ਼।
ਹਾਂਜੀ।
ਭਾਅ ਨਾਲ ਝੋਟੀ ਬਿਲਕੁਲ ਦਵਾਂਗੇ ਜਿਹੜਾ ਕੋਈ ਵੀਰ ਭਰਾ ਲਊਗਾ।
ਸਹੀ ਗੱਲ ਹੈ ਜੀ।
ਪਰ ਕਹਿ ਦਿੰਨੇ ਆ 1 ਲੱਖ 55 60, 1 55 60 ਵਾਲੀ ਝੋਟੀ ਨੂੰ ਜੇ ਚਪੇੜ ਮਾਰ ਕੇ ਝੋਟੀ ਆ ਉਹਦੇ ਨਾਲ ਸੁੱਟ ਦੇ ਤੇ ਫਿਰ ਫਾਇਦਾ ਕੀ ਆ?
ਸਹੀ ਗੱਲ ਬਾਈ।
ਦੇਖੋ ਲੇਵਾ ਜੀ, ਵਿਖਾਓ ਲੇਵਾ, ਕੀ ਲੇਵਾ ਦੇਖੋ।
ਵੀ ਡੰਗਰ ਡੰਗਰ ਦਾ ਮੁੱਲ ਆ, ਪਰ ਜਾਇਜ਼ ਝੋਟੀ ਦੇਵਾਂਗੇ।
ਪਹਿਲਾ ਸੂਆ ਜੇ।
ਵੀਰ ਜੀ, ਜੇ ਸਾਡੇ ਚੈਨਲ ਨੂੰ ਵੀਰ ਭਰਾ ਪਿਆਰ ਦੇਂਦੇ ਆ ਨਾ ਵੱਧ ਤੋਂ ਵੱਧ, ਤੇ ਚੈਨਲ ਸਬਸਕ੍ਰਾਈਬ ਕੀਤਿਆਂ ਜੇ ਨਗੀਨੇ ਨਾ ਅਗਾੜੀ ਨਿਕਲਦੇ, ਫਿਰ ਫਾਇਦਾ ਕੀ ਆ Mana dairy farm ਖੋਲ੍ਹਣ ਦਾ?
ਸਹੀ ਗੱਲ ਜੀ। ਸਹੀ ਗੱਲ, ਸਹੀ। ਠੰਡੀ ਏਡੀ ਵੇਖੋ, ਪੂਰੀ ਠੰਡੀ।
ਹਾਂਜੀ, ਹਾਂਜੀ। ਸਿੰਗੀ ਸੰਗੀ ਵਿਖਾਓ ਵੀਰ ਜੀ, ਵੇਖੋ।
ਬਹੁਤ ਵਧੀਆ ਸਿੰਗ ਲੱਗੀ ਆ।
ਹਾਂਜੀ।
ਬਹੁਤ ਘੈਂਟ।
ਵੀਰ ਜੀ, ਪੁੱਠਾ ਵੇਖੋ ਕੀ ਲੱਗਾ ਝੋਟੀ ਦਾ।
ਪੂਰੀ ਸਿਰਾ ਸਾਰੇ ਬੰਨੇ, ਸਾਰੇ ਕੁੱਬੀਆਂ ਝੋਟੀ ਵਿੱਚ ਹੈਗੀਆਂ।
ਕੋਈ ਪੂਛ, ਕੋਈ ਸਿਰ 'ਚ ਕੋਈ ਪੂਛ ਵਾਲ ਚਿੱਟਾ ਹੈ ਨਹੀਂ।
ਸਹੀ ਗੱਲ, ਸਹੀ ਗੱਲ। ਵਧੀਆ ਝੋਟੀ।
ਵੀਰ, ਬਿਲਕੁਲ ਜਾਇਜ਼ ਝੋਟੀ ਦੇਣੀ ਆ, ਦੇਣ ਲੈਣ ਮੁੱਲ ਕਰੀਏ ਜੋ ਮਰਜ਼ੀ। ਹਾਂਜੀ। ਝੋਟੀ ਹੱਥੋਂ ਸੁੱਟੀ, 1.35 36 ਦੀ ਝੋਟੀ ਵੇਚ ਦਿੰਨੇ ਆ। ਹਾਂਜੀ। ਭੱਜੀ ਜਾਂਦੀ। ਹਾਂਜੀ, ਪਰ ਜਿਹੜੀ ਦੇਣ ਲੈਣ ਝੋਟੀ 1.27 ਦੀ ਦਵਾਂਗੇ।
1.27 ਦੀ?
ਦੋ ਛੋੜ।
ਠੀਕ ਹੈ ਜੀ।
1.25 ਦੀ।
1.25 ਲੱਖ ਦੀ
ਰਿਪੋਰਟ ਬਾਬਾ ਜੀ।
1.25 ਦੀ।
ਹਾਂ।
ਇਹ ਨਾ ਕੋਈ ਸੋਚੇ ਵੀ ਵੇਚ ਕੇ ਸਭ ਵਿੱਚ ਰੇਟ ਪਾਇਆ ਵਾ।
ਹਾਂ।
ਫੋਨ ਤੇ ਲੈਵੇ ਕਰੇ ਆ ਕੇ ਇੱਥੇ।
ਠੀਕ ਹੈ ਬਾਬਾ ਜੀ।
1.25 ਦੀ ਦੇਣੀ ਆ ਵੀਰ ਜੀ।
1.25 ਦੀ ਵੱਡੀ ਝੋਟੀ।
1.25 ਲੱਖ ਦੀ ਕੱਟੀ ਦਊਂਗਾ, ਪਰ ਸਾਰੇ ਇਲਾਕੇ ਚੋਂ ਸਾਰੀਆਂ ਵੀਡੀਓ ਵੇਖ ਕੇ ਫੇਰ ਕੋਈ ਝੋਟੀ ਨੂੰ ਹੱਥ ਪਾ ਲੇ।
ਸਾਰੇ ਵੀਰ ਭਰਾਵਾਂ ਦੀਆਂ ਵੀਡੀਓ ਚੈੱਕ ਕਰਕੇ ਫੇਰ ਮਾਣੇ ਬਾਈ ਦੀ ਵੀਡੀਓ ਚੈੱਕ ਕਰਿਓ। 1.25 ਦੀ ਬ੍ਰਾਂਡ ਝੋਟੀ, ਜੈਡ ਬਲੈਕ ਝੋਟੀ, ਤਾਜ਼ੀ ਸੂਈ ਝੋਟੀ, ਪੂਰਾ ਲੇਵਾ ਵਧੀਆ ਲੱਗਾ ਜੀ।
ਜਿਹੜਾ ਕੋਈ ਝੋਟੀ ਲਊਗਾ ਫੋਨ ਤੇ, ਜਿਹੜਾ ਕੋਈ ਝੋਟੀ ਲਊ ਫੋਨ ਤੇ, ਉਹਨੂੰ 100 ਰੁਪਿਆ ਸਾਈ ਪਾਉਣ ਦੀ ਨਹੀਂ ਲੋੜ।
ਬਹੁਤ ਸੈੱਟ।
ਆਪਣਾ ਐਡਰੈਸ ਦੱਸ ਦੇ, ਭਾਵੇਂ ਦਿੱਲੀ ਦਾ ਬੰਦਾ ਹੋਵੇ।
ਠੀਕ ਹੈ ਬਾਈ।
ਝੋਟੀ ਉਹਦੇ ਘਰ ਜਾਊਗੀ, ਪਰ ਯਾਦ ਕਰੂਗਾ ਵੀ ਠੀਕ ਝੋਟੀ ਆ।
ਠੀਕ ਹੈ, ਠੀਕ ਹੈ ਬਾਈ ਜੀ। ਵੇਖੋ ਵਧੀਆ ਝੋਟੀ ਆ, ਬਹੁਤ ਟੌਪ ਦੀ। ਮਗਰ ਆਹ ਬੱਚਾ ਵੇਖ, ਬੱਚਾ ਚੰਗੀ ਤਰ੍ਹਾਂ ਵਿਖਾ ਦਈਏ ਹੈਗਾ।
ਤਿੰਨਾਂ ਦਿਨਾਂ ਦਾ ਸੂਆ ਵੀਰ, ਪਰ ਜਿਹੜਾ ਕੋਈ ਲੈ ਗਿਆ ਨਾ ਵੀਰ ਭਰਾ, ਯਾਦ ਕਰੂਗਾ ਵੀ ਠੀਕ ਕੱਟੀ ਹੈਗੀ ਆ।
ਵਧੀਆ ਕੱਟੀ। ਪੂਰੀ ਕਮਾਲ ਹੈ ਬਾਈ ਜੀ।
ਇੱਕ 100 ਰੁਪਏ ਦਾ ਝੋਟੀ ਨੂੰ ਟਾਈਮ ਨਹੀਂ ਆ ਵੀਰ, ਜਿਹੜੀ ਗੱਲ ਆ।
ਸਹੀ ਗੱਲ, ਸਹੀ ਗੱਲ, ਬਿਲਕੁਲ। ਬਹੁਤ ਸੋਹਣੀ ਝੋਟੀ ਆ। 1.25 ਦੀ ਹਾਂ ਨਾ ਤੇ 1.27 ਬਾਈ ਨੇ ਮੁੱਲ ਕੀਤਾ, 2000 ਛੋਟ ਕਰਤੀ ਆ ਤੇ ਬਹੁਤ ਬ੍ਰਾਂਡ ਝੋਟੀ।
ਇੰਨੇ ਦੀ ਵੀਰ ਮੰਡੀ ਚੋਂ ਪਿੱਛੋਂ ਨਹੀਂ ਝੋਟੀ ਖੁੱਲਦੀ, ਜਿਹੜੀ ਗੱਲ ਆ, ਪਰ ਦੇਣ ਲੈਣ ਵਾਲਾ ਮੁੱਲ ਕੀਤਾ ਜਿੰਨੇ ਦੀ।
ਪੂਰੀ ਠੰਡੀ ਆ, ਕੋਈ ਘੂਰਦੀ ਘਾਰਦੀ ਨਹੀਂ, ਬਹੁਤ ਠੰਡੀ ਆ।
ਇਹੋ ਜਿਹੀ ਝੋਟੀ ਵੀਰ 1.25 ਲੱਖ ਦੀ ਝੋਟੀ ਤੋਕੜ ਆਉਂਦੀ ਆ।
ਸਹੀ ਗੱਲ, ਸਹੀ ਗੱਲ ਬਾਈ ਜੀ। ਪੂਰੀ ਪਿੱਠ ਪੁੜੇ ਦੀ ਪੂਰੀ ਚੌੜੀ, ਵਧੀਆ ਝੋਟੀ ਬ੍ਰਾਂਡ। ਠੀਕ ਹੈ ਬਾਈ, ਖਾਓ ਜੀ ਅਗਲੀ।
ਗਾੜੀ ਆ ਗਈ ਗੱਭਣ।
ਬਾਕੀ ਆ ਵੀਰ ਵੇਖ, ਵੇਖ ਚੀਜ਼ ਵੇਖ ਕੀ ਆ।
ਇਹ ਨਗੀਨਾ ਭਾਈ ਕਿੱਧਰੋਂ ਆਉਂਦਾ ਕੱਢ ਕੇ?
ਇਹ ਮੈਂ ਨਾ ਝੋਟੀ ਕੱਲੀ ਕੱਲੀ ਝੋਟੀ ਪਹਿਲਾਂ ਘਰ ਦੇ ਵਿੱਚੋਂ ਝੋਟੀ ਲਈ ਆ।
ਲਾ ਲਓ ਯਾਰ। ਆਖਰੀ ਦਰਸ਼ਨ ਕਰਾ ਦਈਏ।
ਅੱਖ ਚਿੱਟੀ।
ਵੇਖੋ ਜੀ।
ਤੇ ਰੰਗ ਬਲੈਕ।
ਕਾਲਾ ਕਾਲਾ ਰੰਗ ਤੇ ਅੱਖਾਂ ਚਿੱਟੀਆਂ ਹੋਣ।
ਤੇ ਰੰਗ, ਸਿੰਗੀ ਵੇਖੋ ਪਹਿਲਾਂ।
ਹਾਂਜੀ। ਅਸਲ ਨੀਲੀ ਇਹਨੂੰ ਕਹਿੰਦੇ ਜੀ।
ਕਹਿੰਦੇ ਆ।
ਠੀਕ ਹੈ।
ਜੇ ਡਾਕਟਰ ਤੌਰ ਤੇ ਕਿਹਨੂੰ ਮਰਜ਼ੀ ਸੀਨੀਅਰ ਡਾਕਟਰ ਕੋਲ ਪੁੱਛ ਕੇ ਬੰਦਾ ਦੱਸ ਦੇ ਵੀ ਗਲਤ ਕੰਮ ਹੈ ਤੇ ਸਾਨੂੰ ਝੂਠਿਆਂ ਕਰੇ।
ਠੀਕ ਹੈ, ਠੀਕ ਹੈ। ਆਹੋ। ਆਹ ਜੀ ਵੇਖੋ। ਤੇ ਰੱਖ ਰੁਖ ਵੇਖੋ ਜੀ।
ਦੂਜੇ ਸੂਏ ਸੂਣਾ ਵੀਰ ਜੀ ਨੇ।
ਅਸਲ ਚੀਜ਼ ਆ ਵੀਰ ਝੋਟੀ ਇਹ।
ਜਰਾ ਬਾਈ ਲੋ।
ਲਓ ਵੀਰ ਜੀ।
ਇਹ ਦੂਜਾ ਸੂਆ ਝੋਟੀ ਵੀਰ ਸੂਣੀ ਆ। ਤੇ ਪਹਿਲੇ ਸੂਏ 15 ਕਿਲੋ ਝੋਟੀ ਨੇ ਦੁੱਧ ਕੱਢਿਆ। ਕਹਿ ਦਿੰਦੇ ਪੀਪਾ ਘਿਓ ਦਾ। ਵੀਰ ਉਧਰੋਂ ਜਨਾਨੀ ਕੋਲ ਝੋਟੀ ਲਈ ਆ, ਕਹਿੰਦੇ ਵੀ ਪੂਰਾ ਪੀਪਾ ਘਿਓ ਦਾ ਝੋਟੀ ਨੂੰ ਤਿਆਰ ਆ ਤੇ ਦੀਂਹਦਾ ਵੀ ਆ ਵੀ ਇਹਨੇ ਖਾਧਾ।
ਸਹੀ ਗੱਲ ਬਾਈ ਜੀ, ਆਹ ਪੂਛਾਂ ਚੱਡੇ ਫਿਰ ਐਵੇਂ ਨਹੀਂ ਲੱਗੇ।
ਚੰਗੀ ਠੀਕ ਨਾ? ਕੁਆਲਿਟੀ ਵਾਲੀ ਝੋਟੀ, ਅਸਲ ਚੀਜ਼ ਆ।
ਠੀਕ ਹੈ ਬਾਈ ਜੀ।
ਪੂਰੀ ਝੂਮ ਝਾਮ ਤੁਰਨ ਡਈ ਆ। ਤੇ ਇਹ ਵੀ ਝੋਟੀ ਪੂਰੀ ਜੈਡ ਬਲੈਕ ਆ।
ਅਜੇ ਸੂਣ ਦਾ ਨਹੀਂ ਕੋਈ ਪਤਾ ਜਿਹੜੀ ਗੱਲ।
ਠੀਕ ਹੈ ਬਾਈ।
5-4 ਦਿਨ ਝੋਟੀ ਲੈ ਜਾਊਗੀ।
ਹਾਂਜੀ।
ਤੇ ਪਰ ਜਿਹੜਾ ਥਣ ਤੇ ਸੋਹਣ ਪੁਣਾ ਕੱਟੀ ਨੂੰ, ਥਣ ਚੱਡਾ ਜੁਗਾੜ ਲੱਗਾ ਨਾ।
ਹਾਂਜੀ, ਹਾਂਜੀ।
ਉਹ ਕਰਮਾਂ ਵਾਲੀ ਨੂੰ ਇਹਨੂੰ ਲੱਗਾ ਜਿਹੜੀ ਗੱਲ, ਜੋ ਤੇ ਸੂਰਤ ਮੂਰਤ ਲੱਗੀ ਆ।
ਠੀਕ ਹੈ ਜੀ।
ਐ ਅਡਰ ਕੁਆਲਿਟੀ ਦੇ ਥੱਲੇ ਥੱਬੇ ਲਾਏ ਆ।
ਅਸੀਂ ਆਪਣਾ ਜ਼ਿਲ੍ਹਾ ਛੱਡ ਕੇ ਤੇ ਦੂਜੇ ਜਾ ਕੇ ਜ਼ਿਲ੍ਹੇ ਚੋਂ ਲਈ ਆ।
ਆਹੋ, ਠੀਕ ਹੈ ਬਾਈ।
ਹਾਂਜੀ।
ਵਧੀਆ ਝੋਟੀ ਬ੍ਰਾਂਡ ਜੈਡ ਬਲੈਕ ਤੇ ਅਜੇ ਦੂਜਾ ਸੂਆ ਸੂਣਾ ਆ। ਤੇ ਬਾਈ ਕਿੰਨੇ ਕੁ ਦਿਨ ਖੜੂਗੀ ਝੋਟੀ?
5-4 ਦਿਨ ਵੀਰ ਜੀ।
4-5 ਦਿਨ।
4-5 ਦਿਨ ਝੋਟੀ ਲੈ ਜਾਊਗੀ।
ਤੇ ਬੋਡੀ ਬਾਡੀ ਝੋਟੀ ਦੀ ਦੇਖੋ, ਚਮੜੀ ਦਿਖਾਓ ਬਾਈ ਜੀ, ਚਮੜੀ, ਚਮੜੀ ਫੋਟੋ ਮਾਰ। ਵੇਖੋ, ਭੋਲੀ ਚਮੜੀ ਆ ਪੂਰੀ ਮੁਲਾਇਮ।
ਪਤਲੀ ਕਾਗਜ਼ ਵਰਗੀ ਵੀਰ ਜੀ।
ਤੇ ਵੇਖੋ ਝੋਟੀ।
ਪਰ ਜੋ ਵੀ ਝੋਟੀ ਨੂੰ
ਕਿਆ ਬਾਤ ਆ।
ਲੱਗਾ ਨਾ। ਥਣ ਵੀ ਲੱਗਾ ਨੋਕ ਵਾਲਾ, ਵਧੀਆ ਝੋਟੀ ਦਾ।
ਅੱਖ ਤੇ ਪੂਰੀ ਟੌਪ ਦੀ ਲੱਗੀ ਨਾ।
ਵੀਰ, ਆਹ ਜਿਹੋ ਜਿਹੀਆਂ ਚੀਜ਼ਾਂ ਲਿਆ ਕੇ ਪਾਤੀਆਂ ਨਾ,
ਥਣ ਵਿਖਾਓ, ਥਣ ਵਿਖਾਓ, ਥਣ ਵਿਖਾਓ ਕੀ ਲੱਗਾ ਝੋਟੀ।
ਇਹ ਪੈਸੇ ਲੱਗ ਕੇ ਵੀ ਨਹੀਂ ਆਉਂਦੀਆਂ।
ਵੇਖੋ ਥਣ ਕੀ ਲੱਗਾ ਝੋਟੀ ਨੂੰ।
ਵੇਖੋ ਜੀ ਜੁਗਾੜ। ਥਣ ਬਹੁਤ ਸੋਹਣਾ ਲੱਗਾ, ਲੇਵਾ ਰੱਬ ਨੇ ਬਹੁਤ ਵਧੀਆ ਲਾਇਆ।
ਹਾਂਜੀ।
ਪੂਰੀ ਜੁਗਾੜ ਝੋਟੀ ਆ।
ਅਸਲ ਚੀਜ਼ ਆ ਵੀਰ, ਫਿਰ ਵੱਡੇ ਕੱਦ ਦੀਆਂ ਝੋਟੀਆਂ, ਕੋਈ ਛੋਟੀ ਝੋਟੀ ਨਹੀਂ ਹੈ, ਕੋਈ ਕੈਮਰਾ ਜ਼ੂਮ ਕਰਕੇ ਨਹੀਂ ਵੀਡੀਓ ਬਣਦੀ।
ਹਾਂ, ਪਿੱਛੋਂ ਵਿਖਾ ਦਿੰਦੇ, ਪਿੱਛੋਂ ਵੇਖ ਲਓ।
ਹੈ ਵੀ ਮੋਹਰਾ ਸਾਰੀਆਂ।
ਹਾਂ, ਪਿਓਰ ਕੁਆਲਿਟੀ ਦੀ ਝੋਟੀ, ਅਸਲ ਚੀਜ਼ ਹੈ।
ਠੀਕ ਹੈ ਬਾਈ।
ਮੁੱਲ ਕਰੀਏ ਵੀਰ ਝੋਟੀ ਦਾ ਜੋ ਮਰਜ਼ੀ, ਦੇਣ ਲੈਣ ਝੋਟੀ ਜਿਹੜੀ ਹੋਊਗੀ, ਇਹ ਵੀ 1.27 ਦੀ ਦਵਾਂਗੇ।
1.27 ਦੀ।
ਇਹਦੀ ਵੀ ਦੋ ਹੀ ਛੋਟ।
ਦੋ ਹੀ ਛੋਟ ਹੈ।
ਇੱਕ 25 25।
ਇੱਕ ਬਾਈ ਕਹਿੰਦਾ ਦੋਵਾਂ ਦੀ 2-2 ਹਜ਼ਾਰ ਛੋੜ ਤੇ ਇੱਕ ਇੱਕ 25,000 ਦੀਆਂ ਬ੍ਰੇਕਾਂ ਹੀ ਬ੍ਰੇਕਾਂ ਮਾਰਨੀਆਂ ਉੱਥੇ।
ਇੱਥੇ ਮਾਰਨੀਆਂ।
ਬ੍ਰੇਕਾਂ ਤੇ ਝੋਟੀਆਂ ਜਾਣਗੀਆਂ, ਇੱਕ 25 ਦੀਆਂ। ਹਾਂ, ਨਾ ਹੀ।
ਪਰ ਵੀਰ, ਪਤਾ ਗੱਲ ਕੀ ਆ, ਮਹੀਂ ਮਹੀਂ ਦਾ ਮੁੱਲ ਆ।
ਵੇਖੋ ਲੇਵਾ।
ਲੇਵਾ ਖਾਓ ਜੀ, ਵੇਖੋ ਲੇਵਾ ਕੀ ਲੱਗਾ।
ਵੇਖੋ ਕਮਾਲਾਂ ਹੀ ਪਾਈਆਂ ਝੋਟੀ ਨੇ, ਜੇ ਇੱਕ ਦੋ ਦਿਨ ਲੈ ਨਾ ਤਿਆਰ ਫਸੀ ਪਈ ਵੇਖੋ। ਫਸੀ ਪਈ ਝੋਟੀ, ਤੇ ਇਹ ਇੱਕ ਦੋ ਦਿਨ ਖੜੂ ਮੇਰੇ ਹਿਸਾਬ ਨਾਲ। ਤੇ ਵਧੀਆ ਬ੍ਰਾਂਡ ਝੋਟੀ ਇੱਕ 25 ਦੀ।
ਮਹੀਂ ਮਹੀਂ ਦਾ ਮੁੱਲ ਆ, ਪਰ ਜਿਹੜਾ ਕੋਈ ਝੋਟੀ ਲੈ ਗਿਆ ਨਾ, ਯਾਦ ਕਰੂਗਾ ਵੀ ਠੀਕ ਆ, ਅਸਲ ਕੁਆਲਿਟੀ ਵਾਲੀ ਝੋਟੀ ਆ।
ਠੀਕ ਹੈ ਬਾਈ।
ਜਿਹੜਾ ਕੋਈ ਵੀਰ ਭਰਾ ਲੈ ਗਿਆ।
ਸਹੀ ਗੱਲ ਬਾਈ, ਸਹੀ ਗੱਲ।
ਵਿਖਾਓ ਝੋਟੀ।
ਵੀਰ ਬਿਲਕੁਲ ਇਹਨਾਂ ਦੇ ਖਰਚਾ ਖੁਰਚਾ ਪੈ ਕੇ ਸਭ ਕੁਝ ਜਾਇਜ਼, ਜਿਹੜੀ ਛੋਟੀ ਕਮਾਈ ਆ, ਉਹ ਰੱਖ ਕੇ ਵੱਡੀਆਂ ਝੋਟੀਆਂ ਦੇ ਦਿੰਦੇ, ਨਹੀਂ ਤੇ 1.55 60 ਵਿਕਣ ਦਾ ਹੱਕ ਰੱਖਦੀਆਂ ਝੋਟੀਆਂ।
ਰੱਖਦੇ, ਰੱਖਦੇ।
ਇਹ ਵਿਕਦਾ ਹੱਕ ਡੇਢ ਤੋਂ ਤਾਂਹ।
ਰੱਖਦੇ ਆ ਬਾਈ ਜੀ, ਇਹ ਜਿਹੜੀਆਂ ਵੱਡੀਆਂ ਝੋਟੀਆਂ ਵਿਕਦੀਆਂ, ਪਰ ਤੁਹਾਡਾ ਰੇਟ ਬਿਲਕੁਲ ਜਾਇਜ਼ ਹੁੰਦਾ। ਜੋ ਹਰ ਵੀਰ ਭਰਾ ਆਂਦਾ ਵੀ ਸਾਡਾ ਸਾਡਾ ਹੀ ਆ, ਆਪੋ ਆਪਣਾ ਹੁੰਦਾ। ਕਿਉਂ ਬਾਬਾ ਜੀ?
ਆਹ ਵੇਖ ਵੀਰ।
ਇਹ ਸੂਈ ਜੇ ਚਾਰ
ਦੰਦ ਪੁੱਟ ਕੇ ਵਿਖਾਈਂ। ਆ ਦਿਨ ਹੋ ਗਏ 10 ਸੂਈ ਨੂੰ।
ਹਾਂਜੀ।
ਕੋਈ 14 ਕਿਲੋ ਦੁੱਧ ਜਿਹੜਾ ਮਰਜ਼ੀ ਮੇਰੇ ਘਰ ਵੀਰ ਠੰਡਾ ਕਰਕੇ ਚੋ ਕੇ ਲੈ ਜਾਏ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, 12 ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ ਜੀ।
ਚੌਗੀ ਜੇ।
ਪਿਓਰ ਚੌਗੀ, ਕੱਟੀ ਪਹਿਲਣ।
ਤਿਆਰ ਬੱਚਾ ਦਾ, ਬੱਚਾ ਬਾਅਦ ਚੋਂ ਖਾ ਕੱਟੀ ਮਗਰ, ਬਾਅਦ ਚੋਂ ਖਾ ਲੈਂਦੇ ਆ।
ਕੱਟੀ ਮਗਰ ਜੇ। ਹਾਂਜੀ।
ਤੋਰੋ ਬਾਈ।
ਜੋ ਇਹਨੂੰ ਜੁਗਾੜ ਲੱਗਾ ਨਾ ਕੱਟੀ ਨੂੰ।
ਤੇ ਵੇਖੋ ਕੱਦ ਵੇਖੋ ਝੋਟੀ ਦਾ, ਪਹਿਲਣ ਝੋਟੀ ਆਈ ਆ ਬਾਈ ਕੋਲ, ਥਣ ਜੁਗਾੜ ਬਹੁਤ ਸੋਹਣਾ ਲੱਗਾ ਜੀ।
ਕਿੱਥੇ ਲੱਗਾ
ਅਜੇ ਵੀਰ ਜੀ ਥੋੜੀ ਜਿਹੀ ਭਾਵ ਹੈ ਇੱਕ ਮਹੀਨੇ।
ਠੀਕ ਠੀਕ ਜੀ।
ਕਰਕੇ ਜਾਪਦੀ ਉਹ।
ਠੀਕ ਹੈ ਬਾਈ।
15 16, 15 16 ਕਿਲੋ ਝੋਟੀ ਦੇ ਪਹਿਲਾਂ ਤੇ ਆਸ ਆ ਝੋਟੀ ਨੇ ਦੁੱਧ ਭਰਨਾ, ਜਿਹੜੀ ਗੱਲ ਆ ਜੇ ਕੱਚਾ ਦੁੱਧ ਜਿਹੜੀ ਚੱਲਣ ਦੀ ਆ ਕੋਈ 8-10 ਦਿਨਾਂ ਦਾ ਸੂਆ।
ਤੇ ਜੁਗਾੜ ਵੇਖੋ ਥਣ ਦਾ ਲੱਗਾ ਬਹੁਤ ਸੋਹਣਾ।
ਹੁਣ ਦੁੱਧ ਤਿਆਰ ਆ।
ਚਮੜੀ ਵੇਖੋ
ਜਿਹੜੀ ਗੱਲ ਆ, ਜਿਹੜਾ ਕੋਈ ਘਰ ਚੋ ਕੇ ਲੈ ਜੂ, 14 ਡੱਬੇ ਬਣਾ ਦਾਂਗੇ। ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਉਹ ਕਿਲੋ 2 ਕਿਲੋ ਘੱਟ ਲਾ ਕੇ ਲੈ ਲੇ, ਜਿਹੜੀ ਗੱਲ ਆ ਵੀਰ, ਸਫ਼ਰ 'ਚ ਡੰਗਰ ਜਾਂਦਾ ਜਿਹੜੀ ਗੱਲ।
ਜਾਂਦਾ ਜਾਂਦਾ, ਥੱਕ ਜਾਂਦਾ।
ਪਤਲੀ ਚਮੜੀ।
ਪਰ ਅਸਲ ਆ ਚੀਜ਼ ਕੁਆਲਿਟੀ ਵਾਲੀ।
ਉਹਦਾ 20 ਕਿਲੋਮੀਟਰ ਜਾਨਵਰ ਉਦਾਂ ਡਰ ਜਾਂਦਾ।
ਬਿਲਕੁਲ ਬਿਲਕੁਲ।
ਸਫ਼ਰ ਲਾਈਆਂ ਵਾ ਪੈਣ ਪੈੜਾ ਵਾ 5 15 ਘੰਟੇ।
ਸਹੀ ਗੱਲ, ਸਹੀ ਗੱਲ ਜੀ।
ਸਫ਼ਰ ਪੈਂਦਾ ਵਾ।
ਵੇਖੋ ਝੋਟੀਆਂ ਬਾਈ ਕੋਲ ਬਹੁਤ ਸੋਹਣੀਆਂ ਵੱਡੀਆਂ।
ਪਰ ਜ਼ਿਆਦਾ ਵੀ ਕੁਆਲਿਟੀ ਵਾਲੀ ਆ, ਬੱਚਾ ਲਾ ਕੇ ਵਿਖਾ ਦਿੰਦੇ ਇਹਨੂੰ ਜਿਹੜੀ ਮੈਨੂੰ ਲਾ ਦਈਏ।
ਵਿਖਾ ਦਿਓ ਬਾਈ, ਵਿਖਾ ਦਿਓ, ਵਿਖਾ ਦਿਓ।
ਹਾਂਜੀ।
ਮਗਰ ਕੀ ਜੇ?
ਕੱਟੀ।
ਕੱਟੀ ਆ ਜੀ। ਕੱਟੀ ਬਹੁਤ ਸੋਹਣੀ ਲੰਮੀ ਬੂਥੀ।
ਇਹ ਵੀਰ ਝੋਟੀ ਨੂੰ ਕੋਈ ਐਵੇਂ ਨਾ ਸਮਝੇ, ਵੱਡੀਆਂ 1 ਲੱਖ 70 80 2 ਲੱਖ ਵਾਲੀ ਮਹੀਂ ਲੱਲੀ, ਉਹਦੇ ਜਿੰਨੀ ਝੋਟੀ ਦੀ ਗਾੜੀ ਹੋਊਗੀ।
ਸਹੀ ਗੱਲ ਬਾਈ, ਸਹੀ।
2.5 3 ਕਿਲੋ ਝੋਟੀ ਦੀ ਗਾੜੀ ਹੋਊਗੀ, ਇੰਨੀ ਜ਼ਿਆਦਾ ਚੰਗੀ ਹੈ। ਮਗਰ ਵੀ ਕੱਟੀ ਤੇ ਜੋ ਕੱਲਾ ਕੱਲਾ ਅੰਗ ਸਰੀਰ ਦਾ ਵੀਰ ਜਿਹੜਾ ਲੱਗਾ ਨਾ ਕੱਟੀ ਨੂੰ, ਸੋਹਣ ਪੁਣਾ। ਇੱਕ ਘਰ 'ਚ ਰੱਖਣ ਵਾਲੀਆਂ ਵੀਰ ਤਸਵੀਰਾਂ ਆਗੇ।
ਸਹੀ ਗੱਲ ਬਾਈ।
ਅਸਲ ਚੀਜ਼ਾਂ ਆ ਜਿਨ੍ਹਾਂ ਨੂੰ ਕਹਿੰਦੇ ਆ।
ਜਿੱਥੇ ਲੱਤ ਰੱਖ ਪੁੱਟੂਗਾ ਲੱਤ।
ਸਹੀ ਗੱਲ ਬਾਈ।
ਹਾਂਜੀ।
ਤੇ ਵਾਰੀ ਵਾਰੀ ਥੱਲੇ ਦੀ ਭਾਵੇਂ ਬੰਦੇ ਲੰਘਦੇ ਜਾਣ, ਲੱਤ ਨਾ ਪੁੱਟੂਗੀ ਕੱਟੀ ਏਡੀ ਠੰਡੀ।
ਠੀਕ ਹੈ ਵੀਰ ਜੀ।
ਤੇ ਮਗਰ ਵੀ ਵੀਰ ਕੱਟੀ ਹੈ।
ਇਹਦੇ ਕੋਈ ਟਾਈਮ ਨਹੀਂ ਲੱਗਾ, ਪਸਮਾ ਕੇ ਪਸਮਾ ਕੇ ਹੁੰਦੇ ਹੀ ਆ, ਨਹੀਂ ਤੇ ਇਹ ਨੀ ਵੀ ਥੱਲੇ ਬੈਠੇ ਉਸੇ ਧਾਰਾਂ ਨਿਕਲ ਜਾਣਾ।
ਵੀਰ ਅਸੀਂ ਕਹਿੰਦੇ ਆ ਵੀ
ਥਣ ਪਸਮੇ ਹੁੰਦੇ ਕਈ ਮੱਝਾਂ ਦੇ।
ਨਾ ਨਾ ਵੀਰ, ਜਿਹੜੀ ਗੱਲ ਆ।
ਬੱਚਾ ਲਾ ਕੇ ਪਸਮਾਉਂਦੇ ਆ।
ਕਹਿਣ ਨੂੰ ਵੀਰ ਅਸੀਂ ਤੇ ਆਪ ਵਾਰ-ਵਾਰ ਇਹ ਗੱਲ ਕਹਿੰਦੇ ਆ, ਕੱਲਾ ਅਸੀਂ ਇਹ ਨਾ ਵੇਖੀਏ ਵੀ ਜੇ ਅਸੀਂ 1.25 ਲੱਖ ਖਰਚਤਾ ਤੇ ਕੱਲਾ ਦੁੱਧ ਹੀ 15 16 ਕਿਲੋ ਹੋਵੇ, ਗਾੜੀ ਡੰਗਰ ਵੀ ਹੋਵੇ।
ਗਾੜੀ ਸਾਫ ਸੁਥਰਾ ਹੋਵੇ।
ਜਿਹੜੀ ਝੋਟੀ 80 85 ਦੀ ਹੱਥੋਂ ਸੁੱਟਿਆ ਝੋਟੀ ਤੋਕੜ ਵੀ ਵਿਕੇ।
ਵੀ ਦੁੱਧ ਵੇਚ ਕੇ।
ਦੁੱਧ ਤੇ ਦੇਸੀ ਮਹੀਂ ਵੀ 12 ਕਿਲੋ ਦੇ ਜਾਂਦੀ 80,000 ਵਾਲੀ ਵੀ।
ਹਾਂ।
ਜਦੋਂ ਅਸੀਂ ਮਾਸਾ ਫਿਰ 1.25 ਲੱਖ ਵਾਲੇ ਬੰਨੇ ਪੈਂਦੇ, ਫਿਰ ਉਹ ਡੰਗਰ ਬਰੀਡ ਵਾਲੇ ਧਿਆਨ
ਬਰੀਡ ਵਾਲਾ ਵੇਖੀ ਤਾਂ ਆਹ ਝੋਟੀ ਖਰੀਦਦੇ ਇਹੋ ਜੀ, ਸਭ ਝੋਟੀਆਂ ਸਾਫ ਸੁਥਰੀਆਂ।
ਮੈਂ ਨਹੀਂ ਕਹਿੰਦਾ ਵੀ ਇਹਨੇ 1.25 ਲੱਖ ਦੀ ਤੁਸੀਂ ਲੱਲੀ ਹੈ ਤੇ 20 ਕਿਲੋ ਦੁੱਧ ਦੇ ਦੂਗੀ।
ਆਹੋ।
ਦੁੱਧ ਭਾਵੇਂ 13 14 ਕਿਲੋ ਝੋਟੀਆਂ ਦੂਜੀਆਂ ਜਿੰਨਾ ਦੇਣਾ, ਪਰ 80 ਦੀ ਤੋਕੜੀ ਵਿਕਣੀ।
ਸਹੀ ਗੱਲ। ਥਣ ਤੇ ਵੇਖੋ, ਥਣ ਸਾਈਡ ਤੇ ਕਰ ਬਾਈ, ਪੰਜ ਸਾਈਡ।
ਨਾਲੇ ਇਹ ਵੀ ਹੁਣ ਦਿਨ ਜਿਹੜੇ ਜਾਂਦੇ ਆ ਗਾੜੀ ਬਰਸਣਾ ਬੁਰਸਣਾ ਉਹ ਤੇ ਫੇਰ ਗੱਲ।
ਹਾਂ, ਉਹ ਤੇ ਬਾਬਾ ਜੀ ਵੰਡਦੇ ਦੁੱਧ ਆ।
ਮਹੀਂ ਕੋਈ 10 ਕਿਲੋ ਚੰਗੀ ਮਹੀਂ ਭਰਦੀ ਆ।
ਸਹੀ ਗੱਲ, ਸਹੀ ਗੱਲ।
ਥਣ ਵੇਖੋ ਝੋਟੀ ਕੀ ਕਿੱਡਾ ਥਣ।
ਥਣ ਵੇਖੋ, ਥਣ ਬਹੁਤ ਸੋਹਣਾ ਲੱਗਾ ਮਰੋ।
ਜਿਹੜਾ ਥਣ ਤੇ ਚਵਾ ਲੱਗਾ ਨਾ ਕੱਟੀ ਨੂੰ।
ਵੇਖੋ ਜੀ।
ਪੂਰੀ ਸਿਰਾ ਗੱਲਬਾਤ ਜੀ।
ਇਹਨੂੰ ਆਂਹਦੇ ਅਸਲ ਨਮਕ ਵਾਲਾ ਖਾਣਾ।
ਨਹੀਂ ਨਹੀਂ ਵੀ 2.5-3 ਕਿਲੋ ਵਿੱਚ ਝੋਟੀ ਦੀ ਗਾੜ ਹੀ 2.5 ਕਿਲੋ।
ਐਡੀ ਜ਼ਿਆਦਾ ਚੰਗੀ ਕੱਟੀ।
ਵੇਖੋ ਧਾਰ ਵਾਜੀ ਪੂਰੀ ਸਿੱਧੀ ਹੋਵੇ ਜੀ।
ਇਹ ਪਹਿਲਾਂ ਕੱਟੀਆਂ ਜੱਗ ਚ ਚੋਣੀਆਂ ਪੈਂਦੀਆਂ।
ਹਾਂ। ਸਹੀ।
ਉਹ ਵੇਖਦੀਆਂ ਜੇ 70 ਦੀ, 72 ਦੀ, ਜਿਹੜੀ ਜੱਗ ਚ ਚੋਈ ਦੀ।
ਨਿਗਾਹ ਬਾਲਟੀ ਬਾਬਾ ਜੀ ਪਰਾਂ ਰੱਖ ਦੇ, ਟੱਪ ਲੈ ਕੇ
ਤੇ ਜੇ ਦਿਨ ਰਾਤ ਨੂੰ ਸੁਣਾ ਜਾਂਦਾ, ਮੇਰੀ ਵੇਚ ਦੇ ਫੇਰ।
ਜਿਹੜੀ ਵੀਰ ਮਾੜੀ ਮਾੜੀ ਮਹੀਂ ਆ ਨਾ, ਉਹ ਜਦੋਂ ਬੋਲ ਜਿਹੜੀ ਮਾੜੀ ਮਹੀਂ ਜਦੋਂ ਬੋਲਿਓ ਖਾਲੀ ਕਰਦੀ ਹੈ ਨਾ।
ਠੀਕ ਹੈ ਬਾਈ ਜੀ। ਤੋਰ ਦੋ ਭਾਈ, ਤੋਰ।
ਮਾੜੀ ਮਹੀਂ ਬੋਲਿਓ ਖਾਲੀ ਕਰਦੀ ਐ, ਉਹ ਹੁੰਦੀਆਂ ਚੂਚਾ ਭੁੱਜਾਂ ਦਾ। ਆਹੋ।
ਸਹੀ ਗੱਲ।
ਇਹ ਅਸਲ ਮਹੀਂ ਆ।
ਸਹੀ ਗੱਲ।
ਦੇਖੋ ਵੀਰ ਜੀ।
ਵੇਖਣਾ ਫੇਰ ਤੋੜ ਕੇ ਖੋਲ੍ਹੇ ਆ। ਹੁਣ ਐ ਪਸਮਾ ਲੱਗਾ ਝੋਟੀ ਨੂੰ, ਬਹੁਤ ਸੋਹਣੀ ਵਧੀਆ ਤੇ ਬੜੀ ਬ੍ਰਾਂਡ ਝੋਟੀ ਬਾਈ ਕੋਲ, ਤੇ ਰੇਟ ਬਾਈ ਨਾਲ ਕਰਦੇ ਆ।
ਜਾਇਜ਼ ਵੀਰ, ਝੋਟੀ ਬਿਲਕੁਲ ਭਾਅ ਨਾ ਜਿਹੜੀ ਗੱਲ ਆ, ਵੇਖ ਪਿੱਛੋਂ ਨਹੀਂ ਵੀਰ ਇੰਨੇ ਇੰਨੇ ਜਿੰਨੇ ਜਿੰਨੇ ਦੀਆਂ ਸਵਾ ਸਵਾ ਲੱਖ ਦੀਆਂ ਝੋਟੀਆਂ।
ਨਾ ਵੀ ਥਣ ਵੇਖੋ।
ਸਹੀ ਗੱਲ ਹੈ, ਏਡਾ ਥਣ ਕੱਢਾ।
ਥਣ ਕਿਹੜਾ ਝੋਟੀ ਕੱਢਿਆ।
ਬਹੁਤ ਵਧੀਆ।
ਜੋ ਪਰ ਵੀਰਾ ਸਿੰਗ ਦੀ ਕੁਆਲਿਟੀ ਨਾ, ਰਿੰਗ ਸਿੰਗ ਜਿਹੜਾ ਇਹਨੂੰ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ।
ਪੂਰੀ ਨਸਲ ਆ ਝੋਟੀ ਦੇ ਉੱਤੇ।
ਠੀਕ ਹੈ ਵੀਰ ਜੀ।
ਇਸ ਟਾਈਮ ਤੇ ਜਵਾਨੀ ਆ ਤਲਵਾਰ ਵਰਗੀ।
ਠੀਕ।
ਥਣ ਬੜਾ ਲੱਗਾ ਵੀਰ ਜੀ।
ਤੇ ਠੰਡੀ ਧੀਰੀ ਇੰਨੀ ਆ ਤੇ ਚਾਰੂ ਇੰਨੀ ਆ।
ਚਮੜੀ ਪਤਲੀ ਕਾਗਜ਼ ਵਰਗੀ ਜੇ।
ਦਿਹਾੜੀ ਨੂੰ ਵੀਡੀਓ ਤਾਂ ਲੇਟ ਪਾਈ ਵੀਰ, ਪੂਰੀਆਂ ਸਾਂਭੀਆਂ ਲਿਆ ਕੇ ਘਰ।
ਸਿੰਗ ਵਿਖਾ ਦਈਏ ਪਹਿਲਾਂ, ਵਾ ਸਾਂਭਣੀਆਂ ਪੈਂਦੀਆਂ ਬਾਈ ਜੀ, ਫਿਰ ਸਿੱਧੀਆਂ ਕਰਨੀਆਂ ਪੈਂਦੀਆਂ। ਸਿੰਗ ਸੁੰਗ ਵੇਖੋ, ਜੈਡ ਬਲੈਕ ਝੋਟੀ ਹੈ ਜੀ। ਸਿੰਗ ਸੁੰਗ
ਤੇ ਬਿਲਕੁਲ ਵੀਰ ਦੇਣ ਲੈਣ ਮੁੱਲ ਦਾ ਵੀ ਹੋਣਾ ਜਿਹੜੀ ਗੱਲ ਆ।
ਕੱਟੀ ਮਗਰ ਜੀ। M29 ਦੀ।
ਠੀਕ।
ਮੁੱਲ ਵੀਰ ਜੋ ਮਰਜ਼ੀ ਕਰੀਏ, ਦੇਣ ਲੈਣ ਮੁੱਲ ਜਿਹੜਾ ਇਹਦਾ ਝੋਟੀ ਦਾ ਹੋਊਗਾ।
ਹਾਂਜੀ।
ਭਾਵੇਂ ਜੋ ਮੁੱਲ ਕਰੀਏ 35, 36 ਜੋ ਮਰਜ਼ੀ, ਥੋੜੀ ਜਿਹੀ ਉਹਨਾਂ ਝੋਟੀ ਤੋਂ ਵੱਧ ਲਈ ਆ, ਖਰੀ ਜ਼ਿਆਦਾ ਸੀ।
ਹਾਂਜੀ ਹਾਂਜੀ।
ਤੇ ਦੇਣ ਲੈਣੇ ਵੀ ਝੋਟੀ 27 ਦੀ ਦੇ ਦਾਂਗੇ ਜਿਹੜੀ।
ਇੱਕ 27 ਦੀ।
ਇਹਦੀ ਵੀ ਦੋ ਹੀ ਛੋੜ।
2000 ਛੋੜ।
ਇਹ ਵੀ ਸਵਾ ਦੀ।
ਅੱਜ ਸਵਾ ਸਵਾ ਹੀ ਸਾਰਾ ਮੁੱਲ ਆ।
ਸਵਾ ਲੱਖ ਦੀਆਂ ਦੇਣੀਆਂ ਆ, ਪਰ ਯਾਦ ਕਰੂਗਾ ਜਿਹਦੇ ਜਿਹਦੇ ਘਰ ਚਲ ਗਈਆਂ ਨਾ।
ਸਵਾ ਸਵਾ ਹੀ। ਸਵਾ ਤੋਂ ਵੱਧ ਦੇਣ, ਸਵਾ ਤੋਂ ਵੱਧ ਦੇਣ ਵਾਲੀਆਂ ਝੋਟੀਆਂ ਆ, ਏਡੀਆਂ ਏਡੀਆਂ ਹਰਿਆਣੇ ਦੀਆਂ ਝੋਟੀਆਂ, ਵਧੀਆ ਬ੍ਰਾਂਡ ਝੋਟੀਆਂ ਆ।
ਤੇ ਜੇ ਕੋਈ ਬੰਦਾ ਕਹਿ ਦੂ ਇਧਰੋਂ ਲੋਕਲ ਦੇਸੀ ਆ, ਕੱਢ ਕੇ ਵਿਖਾ ਦੇ, ਫਿਰ ਫ੍ਰੀ ਦੇਣਾ।
ਹਾਂ। ਇਹ ਵੀ ਗੱਲ ਸਹੀ ਹੈ।
ਸਾਹਿਬ, ਅੱਛੀ ਜਿਹੜੀ ਲਾਤੀ ਆ।
ਆ ਇਹ ਵੀ ਸਵਾ ਸਵਾ ਚੱਲੂ ਬਾਬਾ ਜੀ।
ਸਵਾ ਸਵਾ ਚੱਲੂਗਾ। ਵਧੀਆ ਝੋਟੀਆਂ
ਬਾਬਾ ਜੀ, ਆ ਜਿਹੜੇ ਡੇਢ ਡੇਢ ਦੀਆਂ ਆ, ਪਰ ਆਪਾਂ 5-5 ਹਜ਼ਾਰ ਰੁਪਏ ਝੋਟੀ ਆਮ ਤੋੜ ਕੇ ਦੇਣੀ ਹੈ।
ਤੇ ਵੇਖੋ।
ਹਾਂਜੀ।
ਜ਼ਿਆਦਾ ਚੰਗੀ ਕੱਟੀ ਕੁਆਲਿਟੀ ਆ ਵੀਰ।
ਸਵਾ ਸਵਾ ਦੇਣੀ ਜੇ।
ਆਹ ਜੁਗਾੜ ਲੱਗਾ ਨਾ ਕੱਟੀ ਨੂੰ, ਉਹ ਤਾਂ ਮੰਡੀ ਚੋਂ ਨਹੀਂ ਮਿਲਦੀ।
ਸਹੀ ਗੱਲ।
ਝੋਟੀਆਂ ਵੀ ਤੁਹਾਨੂੰ ਪਤਾ ਬਾਬਾ ਜੀ ਪਿਓਰ ਮੋਹਰਾ ਆ।
ਨਹੀਂ, ਕੋਈ ਗੱਲ ਨਹੀਂ ਕਹਿਣ ਵਾਲੀ ਆ।
ਕਾਲੀਆਂ ਭੋਰ ਝੋਟੀਆਂ।
ਜਿਹੜੀ ਮਹੀਂ ਵੀਰ ਇੱਧਰ ਦੀ ਦੇਸੀ ਆ ਨਾ, ਉਹਨੂੰ ਦੇਸੀ ਦੱਸ ਕੇ ਕਹਿਣਾ ਵੀ ਇਹ ਨਹੀਂ ਇਹਨਾਂ ਸਿਰੋਂ ਉੱਠੇ ਆ। ਹਾਂ। ਲੋਕਲ ਮਹੀਂ ਵੀ ਲਈਦੀ 35-40 ਹਜ਼ਾਰ ਵਾਲੀ ਮਹੀਂ ਵੀ ਅੱਡੇ ਤੇ ਆਉਂਦੀ ਏ, ਇਹ ਨਹੀਂ ਗੱਲ।
ਠੀਕ ਹੈ ਬਾਈ।
ਸਾਰੇ ਗਰੀਬ ਅਮੀਰ ਸਾਰੀ ਦੁਨੀਆ ਇੱਥੇ ਹੀ ਆ।
ਹਾਂਜੀ।
ਤੇ ਜਿਹੜੀ ਮਹੀਂ ਦੇਸੀ ਆ, ਉਹਨੂੰ ਦੱਸ ਕੇ ਦਵਾਂਗੇ ਵੀ ਦੇਸੀ ਆ, ਨਿੱਗਰ ਮਹਿੰ ਇੱਧਰ ਦੀ ਦੇਸੀ ਵੀ ਸਵਾ ਸਵਾ, ਡੇਢ ਡੇਢ ਲੱਖ ਦੀ।
ਆਪਣੀ ਇੱਧਰ ਆ ਗਈ ਆ ਮਾਝੇ ਦੀ।
ਮਾਝੇ ਦੀ ਮੈਂਹ, ਚਿੱਟੀਆਂ ਅੱਖਾਂ ਦੀ।
ਜਰਸੀ ਬੂਥੀ ਤੇ ਵੇਖੋ ਗਾਂ ਦੀ।
ਮਾਝੇ ਦੀ ਝੋਟੀ। ਮਾਝੇ ਦੀ ਝੋਟੀ ਆ ਗਈ ਆ, ਇਹ ਆਪਣੀ ਇੱਧਰ ਦੀ ਹੈ।
ਥੱਬੇ ਲਾਏ ਥੱਲੇ ਲੇਵਾ।
ਪੰਜਾਬ ਦੀ ਝੋਟੀ, ਪੰਜਾਬ ਦੀ ਕਹਿ ਸਕਦੇ।
ਰਾਜੀ ਮੈਂਹ ਵੇਖ ਲਾ ਕਿੰਨੀ।
ਵੇਖੋ।
ਮਾਝੇ ਦੀ ਮੋਮਬੱਤੀ। ਪੰਜਾਬ ਦੀ ਵੀ ਵਿੱਚ ਉਧਰ ਦੀ ਆ। ਪੰਜਾਬ ਦੀ ਵੀ ਉਧਰ ਦੀ ਜੇ।
ਗੱਭਣ ਤਿਆਰ ਮਹੀਂ।
ਸਿਆਣੇ ਆਂਹਦੇ ਬੀਬੇ ਕਬੂਤਰਾਂ ਵਿੱਚ ਗੋਲਾ ਕਬੂਤਰ ਰਲ ਜੇ ਨਾ, ਪਰ ਬਾਜੀ ਨਹੀਂ ਪਾਖਦਾ।
ਠੀਕ ਜੀ।
ਬਾਜੀ ਉਹੀ ਅਸਲੀ ਕਬੂਤਰ ਪਾਉਂਦਾ ਵਾ।
ਠੀਕ।
ਜਿਹੜੀ ਗੱਲ ਆ ਵੀਰ, ਜ਼ਿਆਦਾ
ਤੇ ਸਰੀਰ ਝੋਟੀ ਦਾ ਭਲਵਾਨਾਂ ਵਾਲਾ ਜੇ।
ਹਾਂਜੀ।
ਹਾਂਜੀ।
ਕਿਉਂਕਿ ਵੀਰ ਮਹੀਆਂ ਲੋਕਲ ਰੋਜ਼ ਹੀ ਇੱਕ ਦੋ ਇੱਕ ਦੋ ਵੇਚੀ ਜਾਂਦੇ ਆ।
ਹਾਂਜੀ।
ਆਪਣੇ ਅੱਡੇ ਤੇ ਜਿਹੜੀ ਮੈਂਹ ਆਉਂਦੀ ਆ ਚੰਗੀ ਤੋਂ ਚੰਗੀ, ਤੇ ਚੰਗੀਆਂ ਝੋਟੀਆਂ ਉਧਰ ਦੀਆਂ ਵੀ ਡੱਕੇ ਲਾ ਕੇ ਰੱਖੀ ਦੇ ਮਾਲ ਦੇ ਚਾਰ ਚੁਫੇਰੇ।
ਠੀਕ ਹੈ ਬਾਈ।
ਹਾਂਜੀ, ਹਾਂਜੀ।
ਬਹੁਤ ਸੋਹਣੀ ਮੈਂਹ ਬਾਈ ਕੋਲ, ਵੱਡੇ ਲੇਵੇ ਵਾਲੀ ਤੇ ਤਿਆਰ ਫਸੀ ਪਈ, ਇਹ ਵੀ ਇੱਕ ਦੋ ਦਿਨ ਹੀ ਖੜੇਗੀ। ਸਹੀ ਗੱਲ, ਸਹੀ ਗੱਲ ਬਾਈ, ਪੂਰੀ ਰਾਜੀ ਗੁੰਦੀ ਹੈ। ਤੇ ਕੀ ਮੁੱਲ ਬਾਈ ਇਹਦਾ?
ਮੁੱਲ ਵੀਰ ਦੇਣ ਲੈਣ ਕਰਾਂਗੇ ਜਾਇਜ਼ ਬਿਲਕੁਲ ਮੁੱਲ ਕਰੀਏ ਇਹਦਾ 95।
ਤਿਆਰ ਪਈ, ਫਸੀ ਪਈ ਆ।
ਹਾਂਜੀ।
ਇਹ 90 ਚੋਂ ਦੋ ਛੱਡਣਾ, 88,000 ਦੀ ਮੈਂਹ ਦੇਣੀ ਆ ਜੀ।
88,000 ਦੀ?
88,000।
ਠੀਕ ਜੇ?
ਠੀਕ ਜੇ।
ਚਲੋ ਠੀਕ ਯਾਰ।
ਛੱਡ ਦੇਣੀ ਯਾਰ। 87 ਦੀ।
87,000।
ਐਂਡ ਮਹੀਂ ਨਾ 85,000 ਮੈਂ ਦੇ
85 ਦੀ।
85 ਦੀ।
95 ਕਿੱਥੇ ਰਲਦੇ ਆ ਸਾਰੇ ਅੱਜ 25 25।
ਉੱਡਣ ਹੀ ਡਏ ਆ।
85। ਤੇ ਆ 85। ਆਹ ਖੁੱਲ ਵੇਖੋ, ਬਹੁਤ ਸੋਹਣੀ ਯਾਰ।
ਕੋਈ ਗੱਲ ਨਹੀਂ ਬਾਬਾ ਜੀ।
ਠੰਡੀ
ਪਰ ਪਤਾ ਗੱਲ ਕੀ ਹੈ ਵੀਰ, ਮਹੀਂ ਮਹੀਂ ਦਾ ਮੁੱਲ ਹੋਊਗਾ।
ਪਰ ਇਹ ਜੀ ਗੱਲ ਨਹੀਂ, ਜੇ ਇੱਧਰ ਦੀ ਆਪਾਂ ਇੱਧਰ ਦੀ ਕਹੀ ਆ, ਇਹ ਕਿਉਂ ਨਹੀਂ ਆਪਾਂ ਉੱਧਰ ਦੀ ਕਹਿ ਦਿੱਤੀ?
ਸਹੀ ਗੱਲ, ਸਹੀ ਗੱਲ।
ਸਹੀ ਗੱਲ।
ਪਿੰਕ ਬਾਈ, ਬਿਲਕੁਲ ਸਹੀ ਗੱਲ।
ਉੱਧਰ ਦੀ ਕਹੀ ਆ।
ਜਿਹੜੀ ਉਧਰ ਦੀ ਉਧਰ ਦੀ ਮਹੀਂ ਕਹਾਂਗੇ, ਪਰ ਆ ਜਿਹੜੀਆਂ ਝੋਟੀਆਂ ਇੱਕ ਠੋਕ ਕੇ ਕਹਿੰਦੇ ਕੋਈ 100 ਰੁਪਿਆ ਸਾਈ ਨਾ ਪਵੇ, ਜਿਹਦੇ ਜਿਹਦੇ ਘਰ ਕੱਟੀ ਚਲ ਗਈ, ਯਾਦ ਕਰੂਗਾ ਵੀ ਠੀਕ ਕੱਟੀ।
ਹਾਂ ਜੀ, ਇੱਧਰ। ਬ੍ਰਾਂਡ ਪੀਸ ਆਉਂਦੇ, ਬ੍ਰਾਂਡ ਬਾਈਆਂ ਨੇ ਕੱਢ ਕੇ।
ਵੇਖੋ ਵੀਰ ਜੀ, ਸਵਾ ਸਵਾ ਹੀ।
ਅੱਖਾਂ ਪੂਰੀਆਂ ਜਗਾਈਆਂ ਅੱਜ ਤੇ।
ਆਹ ਵੇਖ ਵੀਰ, ਜੁਗਾੜ।
ਸਵਾ ਸਵਾ ਹੀ, ਸਵਾ ਸਵਾ ਚੱਲੂਗਾ।
ਤੇ ਮਗਰ ਵੀਰ ਇੱਕ ਝੋਟੀ ਹੋਰ ਆ, ਫੇਰ ਵਿਖਾਉਣੇ, ਇੱਧਰ ਲੈ ਆਓ ਮਾੜਾ।
ਹਾਂ।
ਆਹ ਨਗੀਨਾ।
ਹਾਂਜੀ ਵੀਰ ਜੀ।
ਵੀਰ, ਜਿਹੜਾ ਨਾ ਵੀਰ ਲੈ ਜਾਊਗਾ ਨਾ।
ਹਾਂਜੀ, ਹਾਂਜੀ।
ਝੋਟੀ ਵੇਚੀ ਵੀਰ 75,000 ਦੀ ਘਰੋਂ। ਜਿਹੜਾ ਕੋਈ ਵੀਰ ਲਊਗਾ, ਉਹਨੂੰ ਵੀਡੀਓ ਪਾ ਦਾਂਗੇ ਸੂਈ ਦੀ।
ਸਾਂਭੀ ਨਹੀਂ ਕਿਸੇ ਨੇ।
ਸਾਂਭੀ ਨਹੀਂ ਕਿਸੇ ਨੇ।
ਆ ਸੇਵਾ ਵਾਲੇ, ਸੇਵਾ ਵੇਖੋ ਲੋਕਾਂ ਦੀ।
ਸੇਵਾ ਵੇਖ ਲਓ।
ਆ ਵੇਖ ਲਓ ਆਪਣੇ ਘਰੋਂ।
ਸੇਵਾ ਵੇਖ ਲਓ ਕੀਤੀ।
ਉਹਨੇ ਆਪਣੇ ਵਰਗੀ ਕਰਤੀ।
ਇਹ ਵੀਰ ਜੀ, ਜਿੱਦਾਂ ਦਾ ਬੰਦਾ ਸੁੱਕਾ, ਉਦਾਂ ਹੀ ਝੋਟੀ ਕਰਤੀ ਉਹਨੇ।
ਹਾਂ।
ਹੈਂ? ਤੂੰ ਫੋਨ ਲਾਈ ਜਾਂਦਾ ਨਾ, ਪੱਠੇ ਪਾ ਲਿਆ ਕਰ ਇਹਨੂੰ।
ਸਹੀ ਗੱਲ, ਪੱਠੇ ਪਾ ਲਿਆ ਕਰ। ਇਹਨੇ ਉਹ ਕਹਿਣਾ ਵੀ ਬੰਨ੍ਹ ਕੇ ਬੰਨ੍ਹ ਕੇ ਮਾਰੀ ਆ ਤੇ।
3 ਮਹੀਨੇ, 3 ਮਹੀਨੇ।
ਸੇਵਾ ਗੁਆਂਢੀਆਂ ਕਰਨੀ, ਬੰਦਾ ਪੁੱਛੇ ਜੇ ਤੂੰ ਖੜੀ ਦੁੱਧ ਤੂੰ ਪੀਣ ਡਿਆ।
ਵੀਰ, 3 ਮਹੀਨੇ ਹੋਏ ਝੋਟੀ ਸੂਈ ਨੂੰ। ਹਾਂ। ਤੇ ਜਿਹੜੀ ਦੇਣ ਲੈਣ ਝੋਟੀ ਦਵਾਂਗੇ, ਕੋਈ ਜਿਹੜਾ ਮਰਜ਼ੀ ਵੀਰ ਲੈ ਜੇ, 3 ਮਹੀਨੇ ਦਾ ਲੇਖ ਕੇ।
ਤੇ ਲੇਵਾ ਵੇਖੋ, ਲੇਵਾ ਪੂਰਾ ਬਣਾਉਂਦੀ ਰਹੀ ਏ।
6 ਕਿਲੋ ਏ।
ਥਣ ਵੇਖੋ ਕੀ ਲੱਗਾ।
6 ਕਿਲੋ ਦੁੱਧ
ਆ। ਵੇਖੋ ਝੋਟੀ, ਦੁੱਧ 6 ਕਿਲੋ, ਪਹਿਲਾਂ ਝੋਟੀ
ਉਧਰ ਦੀ ਝੋਟੀ ਜੇ।
ਪਹਿਲਾਂ ਮਾਰੇ ਨੇ ਤੇ ਸੇਵਾ ਸਹੀ ਮਾਰਦੀ ਆ।
ਚਵਾਰੇ ਨੇ ਕੀ ਕਰੇ ਹੁਣ ਬੰਦਾ?
ਵੀਰ ਜੀ, ਪਹਿਲਣ ਆ।
ਕੀ ਕਹੇ ਉਹਨੂੰ, ਕੀ ਨਾ ਕਹੇ।
ਉਹਨੂੰ ਵੀ ਮਹੀਂ ਦਾ ਨੁਕਸਾਨ ਤੂੰ ਕਰਨਾ, ਆਪਣੇ ਨਾਲ ਹੀ ਕਰ ਬੈਠਾ।
ਨਾ ਉਹਦਾ ਨਾ ਗਿਆਨੀ ਉਹਦਾ, ਨਾ ਗਿਆਨੀ ਜੇ।
ਹੈ ਆਪਣਾ ਭਰਾ ਆ, ਪਰ ਬੁੜਾ ਬੜੇ ਚਿਰ ਦਾ ਐਡ ਹੋਇਆ ਆ।
ਪੱਠੇ ਪਵੇ।
ਭਰਾ ਆ ਪਰ।
ਪੱਠੇ ਹੁਣ ਇੱਥੋਂ ਘਲਾਉਣੇ ਆਪਾਂ।
ਉਹਨੂੰ ਸਮਝਾਇਆ, ਉਹਨੂੰ ਇਹ ਵੀਡੀਓ ਸਮਝਾਇਆ, ਭਰਾ ਸੇਵਾ ਕਰਿਆ ਕਰ।
ਪੱਠੇ ਘਲਾ ਕਰਨੇ। ਆ ਕੇ ਪਤਾ ਲੱਗ ਜੂ ਵੇਖ ਕੇ ਵੀ ਥੋੜਾ ਬਹੁਤਾ ਮੈਨੂੰ ਕਹਿਣ ਡਏ ਆ।
ਇਹ ਤੇ ਭੋਲੂ ਸਾਡਾ ਚੁੱਕਦਾ ਲੱਗਾ ਸੀ।
ਇਹ ਵੀਰ ਸੰਗਰੂਰ ਝੋਟੀ ਘੱਲੀ ਸੀ, ਚੱਲ ਮਾਲ ਆਪਣੇ ਕੋਲ ਲੈਂਦਾ, ਫੇਰ ਸੱਜਰ ਮਹੀਂ ਉਹਨੂੰ ਘੱਲ ਦਿੱਤੀ ਆ।
ਹਾਂਜੀ।
ਪਰ ਥੋੜਾ ਉਹਨੂੰ ਕਹਿੰਦੇ ਵੀ ਸੇਵਾ ਕਰ।
ਸੇਵਾ ਕਰ।
ਸੇਵਾ ਕਰਦੇ। ਹੁਣ ਵੀਰ ਜਿਹੜਾ ਮਰਜ਼ੀ, ਹੁਣ ਵੀ ਜਿਹੜੇ ਵੀਰ ਨੇ ਖੜਨੀ ਆ, ਦੋ ਨੰਬਰ 'ਚ ਨਾ ਐਵੇਂ ਫੜੇ, ਦੇਣੀ ਭਾਅ ਨਾ ਵਾ।
ਹਾਂਜੀ।
ਬਿਲਕੁਲ ਜਾਇਜ਼।
ਹਾਂਜੀ।
ਮੁੱਲ ਨਹੀਂ ਕਰਨਾ, ਜਿੰਨੇ ਦੀ ਝੋਟੀ ਦੇ ਦੇਣੀ, ਘਰ ਵਾਲਾ ਝੋਟੀ ਬੰਦਾ ਲੈ ਜੇ, ਅਸੀਂ ਨਹੀਂ ਆਉਣਾ 45 ਦੀ, 40 ਦੀ।
ਹਾਂਜੀ।
35,000 ਦੀ ਝੋਟੀ।
35,000 ਦੀ। ਥਣ ਵੇਖੋ, ਲੱਖ ਵਾਲਾ ਥਣ ਲੱਗਾ ਬਾਬਾ ਜੀ।
1000 ਰੁਪਇਆ ਛੋੜੇ, 34,000 ਝੋਟੀ ਦੇਣੀ ਜੇ।
34,000 ਦੀ।
ਹਾਂ।
ਇਹ ਰਾਜੀ ਹੋਣੀ ਆ।
ਹਾਂ।
ਦੁੱਧੋਂ ਵਧਣੀ ਆ।
ਦੁੱਧ 6 ਕਿਲੋ ਹੋਣਾ।
ਪੂਰੀ ਬਾਨੀ ਆ।
ਦੁੱਧ ਆ, ਪੂਰੀ ਖਰੀ ਝੋਟੀ ਹੈ ਜਿਹੜੀ ਗੱਲ।
ਉਹ ਇਹ ਆ ਵੀ ਪਹਿਲੀ ਲੋਈ ਝੜ ਗਈ, ਹੁਣ ਲੋਈ ਤੇ ਆਉਣੀ ਚਾਲੂ ਹੋ ਗਈ ਫੇਰ।
ਠੀਕ, ਠੀਕ ਬਾਬਾ ਜੀ।
ਹਾਂ, ਲੋਈ।
ਹੋਰ 1000 ਘੱਟ ਵੀਰ, 33 ਦੀ ਦੇ ਦਾਂਗੇ, ਘਰ ਵਾਲਾ ਵੀਰ ਲੈ ਜੇ ਜਿਹੜੀ ਗੱਲ।
ਜਿਹੜਾ ਮੇਰਾ ਝੋਟੀ। 33,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਵਧੀਆ ਆਪਣੇ ਕੋਲੋਂ ਝੋਟੀ ਗਈ ਆ, ਇਹਦੀ ਵੀਡੀਓ ਬਣੀ ਆ ਤੇ 6 ਕਿਲੋ ਲਾ ਲਓ ਦੁੱਧ, 5 ਕਿਲੋ ਲਾ ਲਓ ਦੁੱਧ, ਵਧੀਆ ਦੁੱਧ ਆ, ਸਾਫ। 33,000 ਦੀ ਮੱਝ ਨਹੀਂ ਆਉਂਦੀ ਤੇ ਵਧੀਆ ਝੋਟੀ ਰਾਜੀ ਹੋਇਆ, ਪੂਰਾ ਸੇਵਾ ਕਰੋ, ਰਾਜੀ ਹੋਏ ਨਹੀਂ ਆ। ਤੇ 33,000 ਦੀ ਬਾਈ ਕਹਿੰਦਾ ਹਾਂ ਨਾ ਦਵਾਂਗਾ। ਬਹੁਤ ਸੋਹਣਾ ਲੇਵਾ ਲੱਗਾ ਆ ਤੇ ਵਧੀਆ ਥਣ ਲੱਗਾ ਆ ਤੇ ਸਾਫ ਝੋਟੀ ਆ। ਕਿਉਂ ਭੋਲੂ ਬਾਈ?
ਵਧੀਆ ਜੀ, ਵਧੀਆ ਮਹਾਰਾਜ।
ਆ ਵੀਰ ਵਾਂਗੂ ਰਾਜੀ ਕਰਨੀ ਹੈ ਜਿਹਨੇ ਖੜਨੀ ਹੋਣਾ। ਉਹ ਨਾ ਇਹ ਤੋਂ ਹੀ ਨਿਕੰਮੀ ਕਰ ਦੇ।
ਇਹਨੇ ਭੁੱਖ ਦੀ ਮਾਰਨੀ।
ਚਲੋ ਠੀਕ। ਹਾਂ, ਆਹ ਇਹ ਝੋਟੀਆਂ ਬਾਈ ਕੋਲ ਬਾਕੀ ਬ੍ਰਾਂਡ।
ਇਹ ਚਾਰ ਮੁੰਦਰੀਆਂ।
ਆਹ ਬਾਈ ਨੇ ਬ੍ਰਾਂਡ ਜਿਹੜੇ
ਪਾਏ ਆ, ਉਹਨਾਂ ਪੈਸੇ ਵਟੇ ਆ।
ਠੀਕ।
ਸੇਵਾ ਕੀਤੀ ਆ।
ਵੇਖੋ ਮਗਰ ਮਾਲ।
ਹਾਂ, ਆਹ ਵੇਖ ਕੱਟੀ। ਕਹਿੰਦੇ ਵੀ ਐਵੇਂ ਭੁੱਖ ਲੈਂਦੀ ਕੱਟੀਆਂ ਤੇ ਵੀ ਵੀਰ ਕੱਟੀ ਐ ਕੁਆਲਿਟੀ।
ਜੈਡ ਬਲੈਕ ਝੋਟੀਆਂ ਅੱਜ ਬਾਈ ਕੋਲ ਜੈਡ ਬਲੈਕ ਆ ਗਈਆਂ।
ਤੇ ਲਾਈਕ, ਕਮੈਂਟ, ਸ਼ੇਅਰ ਜੇ ਸਾਡੇ ਜਾਨਵਰ ਚੰਗੇ ਲੱਗਦੇ ਆ ਤੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਬਖਸ਼ੋ।
ਠੀਕ ਹੈ।
ਜਿੰਨੇ ਵੀਰ ਭਰਾ ਪਿਆਰ ਕਰਨਗੇ ਚੈਨਲ ਨੂੰ, ਬਹੁਤ ਹੀ ਜ਼ਿਆਦਾ ਵੀਰ ਜੀ, ਵਾਹਿਗੁਰੂ ਦੀ ਕਿਰਪਾ, ਚੈਨਲ ਬਹੁਤ ਹੀ ਛੇਤੀ ਗਰੋਥ ਫੜਨ ਡਿਆ ਵਾ।
ਪਿਆਰ ਦਿਆ ਕਰੋ ਵੀਰ ਜੀ।
ਹਾਂਜੀ।
ਤੇ ਹਾਂ, ਵੱਧ ਤੋਂ ਵੱਧ ਸੰਗਤ ਨੇ ਪਿਆਰ ਦਿੱਤਾ, ਸਾਰਿਆਂ ਦਾ ਦਿਲੋਂ ਹੀ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦੇਂਦੇ ਆ।
ਸਾਰੇ ਭੈਣ ਭਰਾਵਾਂ ਨਾਲ ਆ।
ਹਾਂਜੀ, ਹਾਂਜੀ,
ਲਾਈਕ, ਕਮੈਂਟ, ਸ਼ੇਅਰ ਦੱਬ ਕੇ ਰੱਖਿਆ ਕਰੋ ਯਾਰ, ਖਿੱਚ ਕੇ।
ਹਾਂਜੀ, ਹਾਂਜੀ, ਜਿੰਨੇ ਵੀ
ਖਿੱਚ ਖਿੱਚ ਮਾਰਿਆ ਕਰੋ ਕਮੈਂਟਾਂ ਨੂੰ।
ਤੇ ਜੇ ਸਾਡੇ ਡੰਗਰ ਨਗੀਨੇ ਚੰਗੇ ਲੱਗੇ ਤੇ ਵਧੀਆ ਵਧੀਆ ਕਮੈਂਟ ਮਾਰੋ। ਹਾਂਜੀ, ਹਾਂਜੀ। ਤੇ ਵੀਡੀਓ ਵੀਰ ਜੀ ਭਾਵੇਂ ਦਿਹਾੜੀ ਲੇਟ ਪਵੇ, ਪਰ ਮਾਲ ਨਹੀਂ ਮਾੜਾ ਪਾਉਣਾ।
ਹਾਂਜੀ।
ਮਾਲ ਹੀ ਮਾੜਾ ਪਾਉਣਾ।
ਮਹੀਂ ਨਹੀਂ ਮਾੜੀ ਪਾਉਣੀ ਜਿਹੜੀ ਗੱਲ।
ਸਹੀ ਗੱਲ।
ਜੇ ਮਾੜੀ ਮਹੀਂ ਹੈ ਤਾਂ ਉਹਨੂੰ ਪਹਿਲਾਂ ਕਹਿ ਦਾਂਗੇ ਵੀ ਇਹ ਚ ਆਹ ਐਬ ਹੈ, ਜੇ ਕਿਸੇ ਨੇ ਲੈਣੀ ਤੇ ਲਵੇ, ਨਹੀਂ ਤੇ ਨਾ।
ਨਾ ਲਵੇ, ਸਹੀ ਗੱਲ ਹੈ, ਸਹੀ ਗੱਲ ਹੈ।
ਹਰ ਇੱਕ ਵੀਰ ਨੇ
ਆਪਣਾ ਸਸਤਾ ਤਾਂ ਮਾਲ ਹੁੰਦਾ।
ਜਿਹਨੇ ਲੰਮਾ ਸਮਾਂ ਕੰਮ ਕਰਨਾ ਨਾ, ਉਹਨੇ ਇਹੋ ਹੀ ਗੱਲ ਕਹਿੰਦਾ ਵੀ ਆਪਣੇ ਵੱਲੋਂ ਮਹੀਂ ਮੈਂ ਖਰੀ ਲਿਆਵਾਂ, ਕਿਉਂਕਿ ਨਗਦ ਰੁਪਈਏ ਦੇ ਕੇ ਆਉਂਦੀਆਂ, ਇਹ ਕੋਈ ਉਧਾਰ ਨੂੰ ਨਹੀਂ ਆਉਂਦੀਆਂ।
ਸਹੀ ਗੱਲ।
ਵੀ ਪਿੱਛੋਂ ਉਧਾਰ ਲਿਆ ਕੇ ਤੇ ਅਗਾੜੀ ਵੀ ਮੈਂ ਉਧਾਰ ਫੜਾਈ ਜਾਂਦਿਆਂ।
ਨਾਲੇ ਵੀਰ ਜੀ ਗਾਹਕ ਹੀ ਜੋੜਨੇ, ਤੋੜਨੇ ਥੋੜੇ, ਗਾਹਕ ਜੋੜਨੇ ਆ।
ਸਹੀ ਗੱਲ ਹੈ। ਪਰਿਵਾਰ ਜਿੰਨਾ ਵੱਡਾ ਓਨਾ ਵਧੀਆ ਗੱਲ ਹੁੰਦੀ ਆ।
ਬਿਲਕੁਲ ਵੀਰ ਜੀ।
ਇਹ ਗੱਭਣ ਡੰਗਰ ਲਈਦਾ ਵੀਰ ਜੀ, ਮੁੱਠ ਭਰੀ ਹੁੰਦੀ, ਪਤਾ ਨਹੀਂ।
ਆਪਣੇ ਵੱਲੋਂ ਆਖੀ ਦਾ।
ਸਹੀ ਗੱਲ ਹੈ, ਗੱਭਣ ਡੰਗਰ ਦਾ ਕੋਈ ਭਰੋਸਾ ਨਹੀਂ ਨਾ। ਚਲੋ, ਆਪਣੇ ਤਸੱਲੀ ਪਾਸ ਕਰਕੇ ਵਧੀਆ ਨਗੀਨੇ ਬਾਈ ਨੇ ਆਉਂਦੇ ਕੱਢ ਕੇ ਵੀ ਜਿਹਨੇ ਸੇਵਾ ਕੀਤੀ, ਵਧੀਆ ਵੰਡ ਪਿਆ, ਫੀਡਾਂ ਚੜੀਆਂ ਆ।
ਕੱਟੀ ਪਾਲੀ ਆ, ਜਵਾਨ ਕੀਤੀ, ਉਹਦਾ ਕੀ ਮੁੱਲ ਹੈ?
ਦੇਖੋ ਕਿੰਨਾ ਕੁ ਚਾਰ ਆ ਚਵਾਰੀ?
ਹਾਂਜੀ। ਕੀ ਚੀਜ਼ ਆ ਕੋਈ ਬੰਦਾ
ਇੱਥੇ ਵੀਰ ਜੀ ਅਸੀਂ ਇੱਕ ਆਪਣੀ ਕੱਟੀ ਪਾਲਣ ਦੇ, ਇੱਧਰ ਤੁਹਾਨੂੰ ਵਿਖਾਉਣੇ ਤੁਹਾਨੂੰ।
ਹਾਂਜੀ।
ਜੇ ਘਰੋਂ ਝੋਟੀ ਤਿਆਰ ਕਰੀਏ ਨਾ, ਉਹ 1.25 ਲੱਖ ਤੋਂ ਵੱਧ ਖਾ ਕੇ ਤੇ ਫੇਰ ਤਿਆਰ ਹੁੰਦੀ ਆ।
ਹਾਂਜੀ,
ਆਹ ਵੇਖਿਓ।
ਆ ਵੇਖੋ ਵੀਰ ਜੀ, ਇਹ ਮਹੀਨੇ ਦੀ ਹੋਈ ਜੇ।
ਆਹ ਕੋਈ ਕੱਟੀ, ਇਹਦੀ ਕੋਈ ਤਰੀਕ ਦੱਸ ਦੂਗਾ ਨਾ, ਇਹ ਕੱਟੀ ਕਿੰਨੇ ਚਿਰ ਦੀ ਹੋਊਗੀ? ਕਿਸੇ ਦੀ ਕੱਟੀ ਇਹਦੀ 6 ਮਹੀਨਿਆਂ ਦੀ ਕੱਟੀ ਹੋਣੀ ਆ।
ਹਾਂ।
ਇਹ 17 ਤਰੀਕ ਦੇ ਨੂੰ ਮਹੀਨਾ ਹੋ ਗਿਆ ਤੇ 1 ਮਹੀਨਾ ਤੇ 5 ਦਿਨਾਂ ਦੀ ਆ।
ਠੀਕ ਹੈ ਬਾਈ, ਇੱਧਰ ਹੋ।
1 ਮਹੀਨਾ 5 ਦਿਨਾਂ ਦੀ।
ਕ੍ਰਾਂਤੀ। ਠੀਕ ਹੈ ਬਾਈ।
ਦੁੱਧ ਪੀਣ ਦੀ ਆ ਰੋਜ਼ ਦਾ।
ਠੀਕ ਹੈ।
ਸਾਰੀ ਮਹੀਂ ਚੁੰਗਦੀ।
ਇਹ ਮਹੀਂ ਦਾ ਮੁੱਲ ਆ ਵੀ ਕੀ ਦੇ
ਜੇ ਭਲਕ ਨੂੰ ਇਹਦਾ 2 ਲੱਖ ਵੀ ਮੁੱਲ ਕੀਤਾ ਨਾ, ਤੇ ਕਿਸੇ ਨੇ ਕਹਿਣਾ ਇੰਨੇ ਪੈਸੇ ਮੰਗ ਲਏ ਆ।
ਸਹੀ ਗੱਲ ਬਾਈ, ਸਹੀ
ਪਰ ਇਹ ਆਪਣਾ ਆਪ ਖਾ ਕੇ ਤਿਆਰ ਹੋਣੀ ਆ ਕੱਟੀ, ਇਹ ਸ਼ੌਂਕ ਦਿਲ ਨਾਲ ਤੇ।
ਸਹੀ ਗੱਲ ਵੀ ਧੁੰਨ ਧੁੰਨ ਲੱਗਾ, ਵਧੀਆ ਬਰੀਡ ਦੀ ਆ।
ਜਦੋਂ ਮਹੀਂ ਨੂੰ ਬੱਚਾ ਲਾਈਏ ਨਾ, ਗਾੜਲੇ ਬੰਨੇ ਹੱਥ ਦਿੰਦੇ ਆ ਵੀ ਦੂਜਾ ਥਣ ਨਾ ਚੁੰਘੇ।
ਦੇਖੋ, ਸਾਰੀ ਮਹੀਂ ਚੁੰਗਦੀ ਵੀਰ ਜੀ।
ਠੀਕ ਹੈ ਬਾਈ ਜੀ।
ਹਾਂ।
ਆ ਵੀ ਨਗੀਨਾ। ਇਹ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿਣੀਆਂ। ਇਹ 19 ਮਹੀਨਿਆਂ ਦੇ ਵਿੱਚ ਖੀਰੀ ਕੱਟੀ ਸਵਾਉਣੀ ਆ।
ਠੀਕ ਹੈ ਬਾਈ ਜੀ।
ਹਾਂਜੀ।
19 ਮਹੀਨਿਆਂ ਦੇ ਵਿੱਚ ਕੱਟੀ ਸਵਾਉਣੀ ਆ ਖੀਰੀ।
ਨਾਲ ਪਾਊਡਰ ਫੀਡ ਵਾਲਾ।
1 ਮਹੀਨਾ ਤੇ 5 ਦਿਨਾਂ ਦੀ ਕੱਟੀ
ਸਮਾਨ ਪੂਰਾ ਚੱਲਣ ਦਿਆ ਕੱਟੀ ਨੂੰ, ਵਧੀਆ।
ਸਾਰੀ ਮਹੀਂ ਚੁੰਗਦੀ ਜੇ।
ਇਹ ਖੀਰੀਆਂ ਫੇਰ ਸੂੰਦੀਆਂ ਜੇ ਦਿਲੋਂ ਹੋ ਕੇ ਸੇਵਾ ਹੋਵੇ ਤੇ।
ਸਹੀ ਗੱਲ ਬਾਈ।
ਵਧੀਆ, ਇਹਦੇ ਵਾਸਤੇ 5000 ਦਾ ਪੱਖਾ ਲੱਗਾ ਆ।
ਕੱਲੀ ਆ ਤੇ।
ਕੱਲੀ ਵਾਸਤੇ।
ਠੀਕ।
ਤੇ ਹਰ ਇੱਕ ਚੀਜ਼ ਨੂੰ ਪੂਰੀ ਮਿਲਦੀ ਆ। ਇੱਕ ਵਾਰ ਦਿਹਾੜੀ ਡਾਕਟਰ ਨੂੰ ਚੈੱਕ ਕਰਦਾ ਆ।
ਠੀਕ ਹੈ ਬਾਈ ਜੀ।
ਸੇਵਾ ਇਹਦੀ ਪੂਰੀ ਫੁੱਲ ਬਟਾ ਫੁੱਲ ਹੁੰਦੀ ਆ।
ਠੀਕ ਹੈ ਬਾਈ ਜੀ। ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ।
ਜਿਹੜੀ ਗੱਲ ਹੈ।
ਕਿੰਨੇ ਬੰਦੇ ਇੱਥੇ ਰਹਿੰਦੇ ਆ, ਕਈ ਉੱਪਰ ਹੀ ਹੱਥ
ਤੇ ਨਾਂ ਕੀ ਪਾਇਆ ਜੀ, ਨਾਂ ਕੀ ਰੱਖਿਆ ਜੀ?
ਨਾਂ ਇਹਦਾ ਕ੍ਰਾਂਤੀ ਜੀ।
ਕ੍ਰਾਂਤੀ ਨਾਂ ਰੱਖਤਾ।
ਹਾਂਜੀ।
ਠੀਕ।
ਹਾਂਜੀ।
ਵਧੀਆ ਝੋਟੀ ਬਣੀ।
ਬਹੁਤ ਜ਼ਿਆਦਾ ਵੀਰ ਚੰਗੀ ਆ।
ਬਹੁਤ ਸੋਹਣੀ।
ਇਹ ਵੀਰ ਜੇ ਦਿਲ ਨਾਲ ਨਾ, ਸ਼ੌਂਕ ਨਾਲ ਜਾਨਵਰ ਤੇ ਫੇਰ ਰਹਿੰਦੇ ਆ।
ਠੀਕ ਆ ਬਾਈ ਜੀ। ਠੀਕ ਹੈ ਬਾਈ।
ਸੇਵਾ ਕਰਨੀ ਪੈਂਦੀ ਵੀਰ ਜੀ, ਮਾਲ ਦੀ ਗੱਲ ਕਰਨੀ।
ਸੇਵਾ ਕਰਨੀ
ਸੇਵਾ ਕਰਨੀ ਪੈਂਦੀ, ਗੱਲ ਤਾਂ ਉੱਥੇ।
ਵੀਰ ਇਹ ਨਹੀਂ ਵੀ ਇੱਥੇ 24 ਘੰਟੇ ਮਾਲ ਦੇ ਸਿਰ ਤੇ ਚੜ੍ਹ ਕੇ ਰਹਿੰਦੇ ਆ, ਆਪਣੇ ਕੋਲ ਚੰਗੀਆਂ ਮਹੀਆਂ ਨੇ ਘਰ। ਜਿਹੜੀ ਮਹੀਂ ਦੁੱਧ ਨਹੀਂ ਵੀ ਨਾ ਦਿੰਦੀ, ਉਹ ਵੀ ਸਾਡੇ ਕੋਲ 2.5-3 ਕਿਲੋ ਵੰਡ ਉਹ ਵੀ ਮਹੀਂ ਖਾਂਦੀ ਆ, ਜਿਹੜੀ ਗੱਲ।
ਸਹੀ ਗੱਲ ਬਾਈ, ਸਹੀ। ਤੇ ਉਹਨੂੰ ਲੋਕਲ ਸਾਰੇ ਜਾਨਵਰ ਵੰਡ ਸਾਵਾਂ ਪਾਉਣਾ।
ਸਾਰੇ ਕੱਟੀਆਂ ਨੂੰ, ਕੱਟਿਆਂ ਨੂੰ ਸਭ ਵੰਡ ਪਾਈਦਾ ਪਾਈਦਾ।
ਸਾਵਾਂ ਪਾਉਣਾ, ਜਿਹੜੀ ਜਿਹੜੀ ਗੱਲ ਆ, ਫਿਰ ਜਾਨਵਰ ਬਚਦਾ ਹੀ ਤਾਂ ਮਤਲਬ ਇਹ ਆ ਵੀ ਇਹ ਨਹੀਂ ਅਸੀਂ
ਤੇ ਕਾਣੀ ਵੰਡ ਨਹੀਂ ਕਰਨੀ, ਸਾਵਾਂ।
ਹਿੱਸਾ ਬਰਾਬਰ ਹੀ ਵੰਡੀ ਦਾ ਆ।
ਜਦੋਂ ਵੀਰ ਕੋਈ ਸੱਜਰ ਮਹੀਂ ਖੜਦਾ ਨਾ, ਵੀਡੀਓ ਚਲੋ ਮਸਾਂ ਲੰਮੀ ਬਣ ਜਾਣੀ, ਜਦੋਂ ਕੋਈ ਸੱਜਰ ਮਹੀਂ ਖੜਦਾ ਆ, ਅਸੀਂ ਕਹਿ ਦਿੰਦੇ ਆ ਵੀ ਘੋੜੀ ਲੱਲੀ ਦੀ ਆ ਤੇ ਸਿਆਣਿਆਂ ਕਿਹਾ ਵੀ ਕਾਠੀ ਨਹੀਂ ਲਈ ਜਾਂਦੀ।
ਹਾਂਜੀ ਹਾਂਜੀ। ਹਾਂਜੀ, ਸਹੀ ਗੱਲ।
ਅਸੀਂ ਵੰਡ ਖਣੋਂ ਮਹੀਂ ਤੋੜ ਲੈਂਦੇ।
ਵੰਡ ਖਾਣਾ, ਸਹੀ ਗੱਲ।
ਤੇ ਅਸੀਂ ਇਹ ਨਹੀਂ ਕਹਿੰਦੇ ਵੀ ਅੱਜ 5 ਕਿਲੋ ਪਾ ਲਿਆ ਆ, ਤੇ ਭਲਕੇ ਪਾਈਏ ਨਾ।
ਭਲਕੇ ਪਾਈਏ ਨਾ।
ਰੂਟੀਨ ਦਾ ਭਾਵੇਂ 2-2.5 ਕਿਲੋ ਵਾ, ਵੰਡ ਮਹੀਂ ਨੂੰ ਸਾਰਾ ਸੂਆ ਟੁੱਟੇ ਨਾ।
ਹਾਂਜੀ।
ਵੀਰ ਜੀ, ਵੰਡ 2 ਕਿਲੋ।
ਤੇ ਬਹੁਤੇ ਵੀਰ ਕੀ ਕਰਦੇ ਆ, ਜਦੋਂ 3-4 ਮਹੀਨਿਆਂ ਬਾਅਦ ਜਾ ਕੇ ਮਹਿੰ ਫਲ ਜਾਂਦੀ ਆ ਨਾ, ਵੰਡ ਬੰਦ ਕਰ ਦਿੰਦੇ ਆ।
ਹਾਂਜੀ।
ਤੇ ਵੰਡ ਨਹੀਂ ਉਹ ਬੰਦ ਕਰਨਾ ਚਾਹੀਦਾ ਮਾਸਾ ਵੀ, ਵੀ ਵੰਡ ਪੈਂਦਾ ਰਵੇ ਨਾਲ ਨਾਲ।
ਹਾਂਜੀ, ਹਾਂਜੀ।
ਹਾਂਜੀ।
ਤੇ ਉਹ ਕਈ ਵੀਰ ਫੋਨ ਲਾ ਲਾ ਪੁੱਛਦੇ ਆ, ਵੀਰ ਹੁਣ ਮਹੀਂ ਬਣ ਗਈ ਆ, ਦੁੱਧੋਂ ਮਾਸਾ ਘਟਣ ਦੀ ਆ। ਇਹਦਾ ਚਾਹੇ ਇੱਕ ਸਿਆਣੇ ਡਾਕਟਰ ਨੂੰ ਵੀ ਪੁੱਛ ਲੇ, ਮਹੀਂ ਬਣਨ ਦੇ ਨਾਲ ਵੰਡ ਦਾ ਕੋਈ ਸੰਬੰਧ ਨਹੀਂ।
ਨਹੀਂ ਹੈਗਾ।
ਠੀਕ ਜੀ।
ਜੇ ਸਗੋਂ ਮਹਿ 'ਚ ਤਾਕਤ ਹੋਊਗੀ ਤੇ ਮੈਂ ਫੇਰ ਹੀ ਅਗਲਾ ਸੂਆ ਖਲੋਣੀ ਆ।
ਹਾਂਜੀ ਹਾਂਜੀ।
ਜਿੰਨਾ ਚਿਰ ਵੀਰ ਆਪਣਾ ਐਕਸਪੀਰੀਅੰਸ ਹੋ ਗਿਆ ਨਾ, ਅਸੀਂ ਉਹੋ ਹੀ ਗੱਲ ਦੱਸਣ ਦੇ ਆ ਜਿਹੜਾ ਘਰ ਐਕਸਪੀਰੀਅੰਸ ਕਰਕੇ ਵੇਖ ਲਿਆ ਵਾ।
ਦੇਖਿਆ ਆਪਣੇ ਮਈਆਂ ਦੇ।
ਸਹੀ ਗੱਲ ਜੀ।
ਆਪਣੀਆਂ ਮਈਆਂ ਤੇ ਪਹਿਲਾਂ ਉਹ ਪ੍ਰੋਡਕਟ ਲਾ ਕੇ ਵੇਖ ਲਿਆ ਵਾ, ਸਿੱਖਿਆ ਵਾ।
ਠੀਕ ਜੀ।
ਸਾਡੇ ਕੋਲ ਤਾਜੀ ਵੀਰ ਜਦੋਂ ਸੱਜਰ ਮਹਿ ਸੂੰਦੀ ਆ ਨਾ, ਘਰ ਵਾਲੇ ਬੰਦੇ ਜਦੋਂ ਮਹੀਂ ਸੂ ਪੈਂਦੀ ਆ, ਉਹ ਪਾਉਂਦੇ ਕਣਕ।
ਹਾਂਜੀ। ਹਾਂਜੀ।
ਉਹ 3 ਦਿਨ ਮਹੀਂ ਦੇ ਅੰਦਰੋਂ ਫੁੱਲ ਫੁੱਲ ਨਿਕਲਦੀ ਆ।
ਸਹੀ ਗੱਲ ਜੀ।
ਸਭ ਤੋਂ ਗਲਤ ਗੱਲ ਆ।
ਕੰਗ ਨਹੀਂ ਮੁੰਡੇ ਦੇ ਵਿੱਚ ਸੋਇਆ।
ਜਿਹੜੀ ਗੱਲ ਆ, ਮਹੀਂ ਨੂੰ ਅਸੀਂ 3 ਘੰਟੇ ਮਹਿ ਦੀ ਜੇਲ ਸਟਾ ਦੇਣੀ ਆ, ਜਿਹੜੀ ਮੇਰੇ ਘਰ ਮਹੀਂ ਸੂੰਦੀ ਆ।
ਠੀਕ ਹੈ ਬਾਈ ਜੀ।
3 ਘੰਟਿਆਂ ਦੇ ਜੇਲ ਮਹਿ ਦੀ ਸਟਾਉਣੀ ਆ, ਜੋ ਮਰਜ਼ੀ ਹੋ ਜੇ।
ਠੀਕ ਜੀ।
ਤੇ ਚੰਗੀ ਸੇਵਾ ਵਧੀਆ ਕਰੀਦੀ ਆ, ਵਧੀਆ ਤੋਂ ਵਧੀਆ ਦਵਾਈ ਦੇਈਦੀ ਮਾਲ ਨੂੰ।
ਠੀਕ ਜੀ।
ਚੜ ਕੇ ਰਹੀਦਾ ਡੰਗਰ ਦੇ ਮਗਰ ਪੂਰਾ। ਤੇ ਫੇਰ ਹੀ ਇਹ ਬਚਦੇ ਕਰਮਾਂ ਵਾਲੇ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤੇ ਇਹਨਾਂ ਦਿੱਤਾ ਵੀ ਵੀਰ ਜੀ ਬਹੁਤ ਕੁਝ ਆ।
ਹਾਂਜੀ ਹਾਂਜੀ, ਸਹੀ ਗੱਲ।
ਜੇ ਇਹਨਾਂ ਦੇ ਮਗਰ ਲੱਗੇ ਆ ਨਾ, ਅੱਜ 4-5 ਸਾਲ ਵੀਰ ਹੋ ਚੱਲਿਆ ਇਸ ਕੰਮ ਦੇ ਵਿੱਚ ਪਏ ਨੂੰ।
ਹਾਂਜੀ। ਹਾਂਜੀ।
ਤੇ ਬਹੁਤ ਹੀ ਕੁਝ ਵਾਹਿਗੁਰੂ ਨੇ ਦਿੱਤਾ, ਪਰ ਦਿਲੋਂ ਹੋ ਗਏ ਇਹਨਾਂ ਦੀ ਸੇਵਾ ਕਰਨ ਦੇ ਮਾਲ ਦੀ।
ਠੀਕ ਹੈ, ਸਹੀ ਗੱਲ ਬਾਈ, ਸਹੀ ਗੱਲ। ਸਹੀ ਗੱਲ।
ਤੇ ਜਿਹਦੇ ਜਿਹਦੇ ਘਰ ਵੀਰ ਮਈਆਂ ਗਈਆਂ ਆ, ਤੇ ਹੱਦੋਂ ਵੱਧ ਵੀਰ
ਹਾਂਜੀ।
ਦੁੱਧ ਦਿੰਦੀਆਂ।
ਬਹੁਤ ਹੀ ਜ਼ਿਆਦਾ ਸੰਗਤ ਪਿਆਰ ਕਰਦੀ ਆ। ਤੇ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਦੁੱਧ ਦੇ ਧੋਤੇ ਆ, ਮੈਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦਾ ਆਇਆ ਵੀ ਮਹੀਂ ਹਰ ਇੱਕ ਦੀ ਮਾੜੀ ਨਿਕਲ ਆਉਂਦੀ ਆ ਵੀਰ, ਇਹਨਾਂ ਦੇ ਵਿੱਚ ਵੜ ਕੇ ਨਹੀਂ ਵੇਖ।
ਠੀਕ ਹੈ ਬਾਈ ਜੀ। ਠੀਕ, ਸਹੀ ਗੱਲ, ਸਹੀ ਗੱਲ ਜੀ।
ਨਹੀਂ ਵੇਖਿਆ।
ਤੇ ਜੇ ਅਸੀਂ ਮਾੜੀ ਮਹੀਂ ਨੂੰ ਵੀ ਕਹਿ ਦਈਏ ਨਾ ਚੰਗੀ ਆ,
ਚੰਗੀ ਆ।
ਹਾਂ।
ਤੇ ਉਹ ਵੀ ਦੁੱਧ ਦੇ ਜਾਂਦੀ ਆ। ਆਪਣੇ ਦਿਲ ਨੂੰ ਸਮਝਾਉਣ ਵਾਲੀ ਪਹਿਲੋਂ ਗੱਲ ਹੁੰਦੀ ਆ ਵੀ ਭਾਵੇਂ ਮਹੀਂ ਹੌਲੀ ਵੀ ਆ ਨਾ ਮਾਸਾ, ਉਹਦੀ ਸੇਵਾ ਕਰੋ।
ਹਾਂ, ਸੇਵਾ ਕਰੋ।
ਤੇ ਅਗਰ ਸਾਈ ਚਲੋ ਦੇ ਦੋਗੀ।
ਸਹੀ ਗੱਲ।
ਇਹਨਾਂ ਨੂੰ ਵੀਰ ਜੀ ਪ੍ਰਮਾਤਮਾ ਰਾਤ ਨੂੰ ਰੋਜ਼ ਆ ਕੇ ਪਸ਼ੂ ਨੂੰ ਪੁੱਛਦਾ ਵੀ ਤੁਹਾਡਾ ਮਾਲਕ ਸੇਵਾ ਕਰਦਾ?
ਠੀਕ ਜੀ।
ਫਿਰ ਇਹ ਕਹਿੰਦੇ ਵੀ ਕਰਦਾ, ਫਿਰ ਉਹ ਮਾਲਕ ਨੂੰ ਖੁਸ਼ ਹੋ ਕੇ ਗੱਫਾ ਦਿੰਦਾ ਖੁੱਲਾ ਵੀ ਤੂੰ ਇਹਨਾਂ ਦੀ ਸੇਵਾ ਕਰਦਾ, ਤੈਨੂੰ ਵੀ ਗੱਫਾ ਮਿਲੂਗਾ।
ਮਿਲੂਗਾ।
ਸਹੀ ਗੱਲ ਬਾਈ।
ਤੇ ਜੇ ਅਸੀਂ ਸੇਵਾ ਨਹੀਂ ਕਰਨੀ ਤੇ ਰੱਜ ਕੇ ਉਹਨਾਂ ਕੀ ਖਾਣਾ?
ਜਿਹੜੀ ਗੱਲ
ਸਹੀ ਗੱਲ ਹੈ।
ਸੇਵਾ ਦਾ ਮੇਵਾ ਮਿਲਦਾ ਹੀ ਮਿਲਦਾ ਵੀਰ ਜੀ।
ਬਿਲਕੁਲ ਜਾਇਜ਼ ਇਹ ਆ ਵੀਰ, ਸੇਵਾ ਪੂਰੀ।
ਆਹੋ।
ਹੁਣ ਦੁਪਹਿਰ ਲੱਗੀ ਆ, ਵੀਡੀਓ ਬਣਦੀ, ਕੱਲ ਆਉਣੀ ਆ।
ਪੱਖੇ ਚੱਲਣ ਦੇ ਆ।
ਇਹ ਨਹੀਂ ਵੀ ਉਸੇ ਵੇਲੇ ਹੁਣੇ ਵੀਡੀਓ ਬਣੀ ਚਾੜ ਦੇਣੀ ਆ, ਕੱਲ ਆਉਣੀ ਆ।
ਹਾਂ।
ਆਪਣੇ ਚੈਨਲ ਤੇ ਵੀਡੀਓ ਪਾਈ ਜਾਈਦੀਆਂ ਆ, ਪਰ ਤਸੱਲੀ ਨਾਲ ਜਿਹੜਾ ਮਰਜ਼ੀ ਕੋਈ ਵੀਰ ਭਰਾ ਆਵੇ, ਘਰ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਹੈ, ਦੂਰੋਂ ਆਵੇ ਨੇੜਿਓਂ ਆਵੇ।
ਹਾਂਜੀ। ਠੀਕ ਜੀ।
24 ਘੰਟੇ ਹੁੰਦਾ ਮਾਲ ਵੀਰ ਜੀ ਆਪਣੇ ਕੋਲ,
ਤੇ ਫੋਨ ਕਰ, 24 ਘੰਟੇ
ਠੀਕ ਜੀ।
ਰਾਤ ਦਿਨ।
ਮਾਲ ਆਪਣੇ ਕੋਲ ਹੁੰਦਾ ਆ।
ਠੀਕ ਹੈ ਬਾਈ ਜੀ।
ਹਾਂਜੀ, ਟੌਪ ਤੋਂ ਟੌਪ ਦਾ।
ਚਲੋ ਬਾਈ ਜੀ, ਥੋੜ੍ਹੀ ਐਡਰੈਸ ਲੰਮੀ ਹੋਈ ਨੀ ਵੀਡੀਓ।
ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ।
ਪਿੰਡ ਭੋਮਾ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਹੀ ਗੱਲ ਜੀ।